ਇਹਦੇ ਵਿੱਚੋਂ ਸਰ ਮੇਰੇ ਕੁਝ ਹੱਡੀਆਂ ਵੀ ਡਿੱਗੀਆਂ ਸਰ, ਉਹ ਇਹ ਨਾਲ ਹੀ ਲਈ ਫਿਰਦੇ ਆਂਗੇ, ਉਹ ਦਿਖਾ ਸਕਦੇ ਆਂਗੇ। ਤੇ ਬਾਕੀ ਇਹ ਫਰੈਕਚਰ ਆ ਸਰ, ਇਹ ਜ਼ਿਆਦਾ ਹੈਗੀ ਹੈ, ਬਿਲਕੁਲ ਫੇਤ ਹੀ ਮਾਰ ਮਾਰ ਰਾੜ ਸਰ, ਦਸ ਮਿੰਟ ਕੁੱਟੀ ਗਏ ਸਰ। ਇਹ ਕੁਲਦੀਪ ਸਿੰਘ ਕਾਲਾ ਇੱਕ ਤਾਂ ਆਦੀ ਹੈ, ਇੱਕ ਇਹ ਇਹਦਾ ਵੱਡਾ ਨੈਟਵਰਕ ਹੈਗਾ ਪੁਲਿਸ ਦੇ ਨਾਲ, ਸਰੇਆਮ ਨਸ਼ਾ ਵੇਚਦਾ ਵੇਚਦਾ ਸੀਗਾ। ਇਹਦੇ ਤੋਂ ਡਰੱਗ ਮਨੀ ਤੇ ਇਹਦੇ ਉੱਤੇ ਚਿੱਟੇ ਦਾ ਪਰਚਾ ਪਵਾਇਆ। ਉਦੋਂ ਤੋਂ ਸਰ ਇਹ ਖਾਰ ਖਾ ਰਿਹਾ ਸੀਗਾ ਮੇਰੇ ਨਾਲ। ਮੈਂ ਦੇਖਿਆ ਇਹ ਰਾੜ ਲੈ ਕੇ ਨਿਕਲੇ ਤਾਂ ਮੈਂ ਭੱਜਿਆ, ਮੇਰੇ ਬਾਹਰ ਕੇ ਜਾ ਕੇ ਇਹਨਾਂ ਨੇ ਸਰ ਮੈਨੂੰ ਰਾੜਾਂ ਦੇ ਨਾਲ, ਕੁਹਾੜੀਆਂ ਦੇ ਨਾਲ ਦੋਵੇਂ ਲੱਤਾਂ ਤੋੜਤੀਆਂ ਸਰ।
ਮਤਲਬ ਇਕੱਤੀ ਤਰੀਕ ਡੈਡਲਾਈਨ ਸੀ ਤੇ ਇਕੱਤੀ ਤਰੀਕ ਨੂੰ ਤੁਹਾਡੀਆਂ ਇਹ ਤੁਹਾਡੇ ਨਾਲ ਵਾਪਰਿਆ?
ਬਿਲਕੁਲ ਸਰ, ਇਕੱਤੀ ਤਰੀਕ ਨੂੰ ਸਵਾ ਸੱਤ ਵਜੇ ਸ਼ਾਮ ਨੂੰ ਸਰ।
ਉਹਨਾਂ ਨੂੰ ਕੋਈ ਡਰ ਨਹੀਂ ਸੀ ਕਿਸੇ ਪੁਲਿਸ ਦਾ ਜਾਂ ਵੀ ਕੱਲ੍ਹ ਨੂੰ ਸਾਡੇ ਨਾਲ ਕੀ ਵਾਪਰੂ, ਕੋਈ ਇਹੋ ਜਿਹੀ ਗੱਲ?
ਨਹੀਂ ਸਰ, ਪੁਲਿਸ ਦੇ ਨਾਲ ਤਾਂ ਉਹ ਕਰਕੇ ਆਈ, ਪਹਿਲਾਂ ਗੱਲ ਕਰਕੇ ਆਏ ਸਰ, ਥਾਣੇ ਜਾ ਕੇ ਆ ਗੱਲ ਕਰਕੇ ਫੇਰ ਕੁੱਟੇ ਸਰ ਮੈਨੂੰ। ਹੁਣ ਪੁਲਿਸ ਵਾਲੇ ਉਹਨਾਂ ਦੇ ਪੱਟੀਆਂ ਨਹੀਂ ਫਿਰਦੇ ਸਰ, ਉਹ ਸਾਰਿਆਂ ਨੂੰ ਪਤਾ ਹੈਗਾ। ਹਜੇ ਵੀ ਪੁਲਿਸ ਕਹਿ ਰਹੀ ਹੈ ਵੀ ਇਹਨਾਂ ਨੇ ਫਾਇਰ ਨਹੀਂ ਕੀਤਾ, ਸਾਡੇ ਕੋਲੇ ਫਾਇਰ ਦੀ ਵੀਡੀਓ ਹੈ ਸਰ, ਮੇਰੇ ਬੱਚੇ ਦੇ ਫੋਨ 'ਚ ਹੈ।
ਤਸਕਰਾਂ ਦੇ ਮੰਨ ਲਓ ਇੰਨੇ ਹੌਸਲੇ ਬੁਲੰਦ ਹੋ ਗਏ, ਉਹ ਕਹਿ ਰਹੇ ਆ ਵੀ ਅਸੀਂ ਪੁਲਿਸ ਨੂੰ ਵੀਹ ਹਜ਼ਾਰ ਰੁਪਇਆ ਦੇ ਕੇ ਆਏ ਆ, ਸੈਟਿੰਗ ਆ ਪੁਲਿਸ ਨਾਲ, ਤੇ ਵੀ ਅਸੀਂ ਤਾਂ ਆਪਦਾ ਕੰਮ ਕਰਤਾ, ਵੀ ਕਿਹੜਾ ਹੁਣ ਅੱਗੇ ਤੋਂ ਰੋਕੂਗਾ, ਫਿਰ ਫਿਰ ਅਸੀਂ ਕਰਾਂਗੇ।
ਸਰਕਾਰ ਕਹਿੰਦੀ ਹੈ ਕਿ ਤੁਸੀਂ ਸਾਨੂੰ ਇਤਲਾਹ ਦਿਓ ਜੇ ਪਿੰਡ ਚਿੱਟਾ ਵਿਕਦਾ, ਇਹ ਤਾਂ ਰੋਕ ਰਹੇ ਸੀ। ਕੋਈ ਕੱਲ੍ਹ ਨੂੰ ਹਿੰਮਤ ਕਰੂਗਾ ਕੋਈ ਇਤਲਾਹ ਦੇਣ ਦੀ ਜਾਂ ਐਂ ਹਾਲਾਤ ਨੇ?
ਛੋਟੇ ਛੋਟੇ ਬੱਚੇ ਵੀ ਬਾਹਰ ਨਹੀਂ ਨਿਕਲੇ, ਬੁੜੀ ਕੋਈ ਉਹ ਸਾਹਮਣੇ ਉਹਨਾਂ ਦੇ ਬਿਆਨ ਦੇਣ ਨੂੰ ਤਿਆਰ ਨਹੀਂ ਹੋ ਰਹੀ ਵੀ ਕੱਲ੍ਹ ਨੂੰ ਸਾਡੇ ਬੱਚਿਆਂ ਵੀ ਉਹਨਾਂ ਨੂੰ ਮਾਰ ਜਾਣ, ਕਿਤੇ ਸਾਡੇ ਘਰ ਦੇ ਨੂੰ ਮਾਰ ਜਾਣ।
ਨਸ਼ਾ ਤਸਕਰਾਂ ਤੋਂ ਪਿੰਡ 'ਚ ਪੂਰਾ ਡਰ ਬਣਿਆ?
ਪੂਰਾ ਪੂਰਾ ਡਰ ਦਾ ਮਾਹੌਲ ਬਣਿਆ ਹੋਇਆ ਜੀ। ਕਿਸੇ ਦੀ ਗਵਾਹੀ ਸੌ ਡੇਢ ਸੌ ਬੰਦਾ ਇਕੱਠਾ ਹੋ, ਕਿਸੇ ਦੀ ਐ ਹਿੰਮਤ ਨਹੀਂ ਹੋਈ ਜੀ ਫੌਜੀ ਸਾਹਿਬ ਨੂੰ ਛੁਡਾ ਦੇਣਾ।
ਸਰਕਾਰ ਕਹਿੰਦੀ ਹੈ ਕਿ ਤੁਸੀਂ ਸਾਥ ਦਿਓ, ਅਸੀਂ ਨਸ਼- ਨਸ਼ਾ ਖਤਮ ਕਰ ਦਿਆਂਗੇ। ਹੁਣ ਤੁਹਾਡੇ ਨਾਲੋਂ ਵੱਧ ਸਾਥ ਕੌਣ ਦੇ ਸਕਦਾ?
ਕੋਈ ਨਹੀਂ ਦੇ ਸਕਦਾ ਸਰ। ਨੌਜਵਾਨ ਪੀੜ੍ਹੀ ਨੂੰ ਮੈਂ ਗਰਾਊਂਡਾਂ ਵੱਲ ਲੈ ਕੇ ਜਾਂਦਾ ਸੀਗਾ ਸਰ। ਮੈਂ ਆਪ ਬਹੁਤ ਵਧੀਆ ਪਲੇਅਰ ਸੀ ਕਬੱਡੀ ਦਾ, ਕੁਸ਼ਤੀ ਦਾ, ਬਾਕਸਿੰਗ ਦਾ ਸਰ। ਅਤੇ ਮੈਂ ਨੌਜਵਾਨ ਪੀੜ੍ਹੀ ਨੂੰ ਸਾਡੇ ਨੂੰ ਇਹੀ ਉਪਦੇਸ਼ ਦਿੰਦਾ ਸੀਗਾ। ਮੈਂ ਸਾਡੇ ਪਿੰਡ ਦੇ ਭਰਤੀ ਕੈਂਪ ਵੀ ਲਾਉਂਦਾ ਰਿਹਾ ਗਾ ਅਤੇ ਬਹੁਤ ਨੌਜਵਾਨ ਪੀੜ੍ਹੀ ਨੂੰ ਮੈਂ ਗਰਾਊਂਡਾਂ ਵੱਲ ਖਿੱਚਿਆ ਹੈਗਾ, ਪਰ ਮੈਨੂੰ ਨਤੀਜਾ ਇਹੀ ਮਿਲਿਆ ਸਰ।
ਹੁਣ ਇਹਦਾ ਕਹਿੰਦੇ ਮੈਂ ਇਕੱਤੀ ਤਰੀਕ ਤੋਂ ਖ- ਖਤਮ ਕਰ ਦੂੰਗਾ। ਆ ਇਕੱਤੀ ਹਜ਼ਾਰ ਖਤਮ ਕਰਤਾ। ਆ ਪਿਆ ਰਣਵੀਰ ਸਿੰਘ, ਆ ਪਿਆ।
ਇਹਨਾਂ ਦੇ ਘਰ ਢਾਉਣ ਵੇਲੇ ਕਿੱਧਰ ਗਿਆ ਜੀ ਹੁਣ ਭਗਵੰਤ ਮਾਨ? ਕਹਿੰਦਾ ਮੈਂ ਘਰ ਢਾਹ ਦੂੰਗਾ, ਐ ਕਰ ਦੂੰਗਾ, ਫਲਾਨਾ ਕਰ ਦੂੰਗਾ। ਕੁਛ ਨਹੀਂ ਕਰਦੇ ਜੀ, ਸਰਕ- ਸਰਕਾਰਾਂ ਕੁਛ ਨਹੀਂ ਕਰ ਰਹੀਆਂ ਜੀ ਅਜੇ ਤੱਕ। ਜਦੋਂ ਉੱਤਰ ਕੇ ਅੱਡੇ ਤੋਂ ਜਾਂਦੇ ਹਾਂ, ਸਾਨੂੰ ਇੰਨਾ ਡਰ ਹੁੰਦਾ ਵੀ ਸਾਥੋਂ ਕੋਈ ਝੋਲਾ ਖੋ ਕੇ ਨਾ ਭੱਜੇ, ਵੀ ਜਿਹੜਾ ਕੋਈ ਪਰਸ ਹੁੰਦਾ ਸਾਡੇ ਕੋਲੇ।
ਜਿਹੜੀਆਂ ਮਾਂ ਸਰਕਾਰ ਕਹਿੰਦੀ ਹੈ ਨਸ਼ਾ ਖਤਮ ਕਰਤਾ ਇਕੱਤੀ ਤਰੀਕ ਨੂੰ, ਲੱਗਦੀ ਹੈ ਗੱਲ ਕੋਈ ਉਹ?
ਨਹੀਂ ਜੀ, ਕਿੱਥੋਂ ਖਤਮ ਕਰਤਾ? ਘਰ ਘਰ ਨਸ਼ਾ ਚੱਲੀ ਜਾਂਦਾ ਜੀ। ਮੇਰੇ ਵੀਰ ਦੀਆਂ ਤਾਂ ਲੱਤਾਂ ਵੱਢ ਕੇ ਮੰਜੇ ਤੇ ਪਾਤਾ ਜੀ।
ਨਸ਼ਾ ਵੇਚ ਵੇਚ ਕੇ ਐਡੇ ਨੇ ਕੋਠੀਆਂ ਪਾ ਰਹੇ ਨੇ। ਇਹਨਾਂ ਦੇ ਘਰ ਤਾਂ ਢਵਾਏ ਨਹੀਂ ਹੈਗੇ, ਐਡੇ ਨੇ ਕੋਠੀਆਂ ਪਾਈ ਜਾਂਦੇ ਨੇ। ਏਸੀ ਲੱਗੇ ਨੇ, ਦੋ ਦੋ ਏਸੀ ਲੱਗੇ ਨੇ, ਪਸ਼ੂਆਂ ਤੇ ਵੀ ਏਸੀ ਲੱਗੇ ਨੇ। ਉਹਨਾਂ ਦੇ ਘਰ ਕਿੱਧਰ ਗਏ ਫਿਰ? ਉਹ ਤਾਂ ਸਰਕਾਰਾਂ ਢਵਾਈ ਜਾਂਦੀਆਂ ਨੇ, ਉਹਨਾਂ ਦੇ ਘਰ ਫਿਰ ਕਿਉਂ ਨਹੀਂ ਢਵਾਏ ਹੈਗੇ?
ਪੰਜਾਬ ਸਰਕਾਰ ਨੇ ਇਹ ਡੈਡਲਾਈਨ ਦਿੱਤੀ ਸੀ ਕਿ ਇੱਕ ਤਰੀਕ ਤੋਂ ਬਾਅਦ ਪੰਜਾਬ ਦੇ ਵਿੱਚ ਚਿੱਟਾ ਕਿਤੇ ਦਿਖਾਈ ਨਹੀਂ ਦੇਵੇਗਾ, ਚਿੱਟਾ ਦੀ ਪੂਰੀ ਤਰ੍ਹਾਂ ਖਾਤਮਾ ਹੋ ਜਾਵੇਗਾ, ਯੁੱਧ ਨਸ਼ਿਆਂ ਵਿਰੁੱਧ ਚੱਲਦਾ। ਪਰ ਯੁੱਧ ਨਸ਼ਿਆਂ ਵਿਰੁੱਧ ਤਾਂ ਪਤਾ ਨਹੀਂ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਪਰ ਯੁੱਧ ਉਹਨਾਂ ਵਿਰੁੱਧ ਜ਼ਰੂਰ ਚੱਲ ਰਿਹਾ ਜਿਹੜੇ ਨਸ਼ੇ ਨੂੰ ਰੋਕ ਰਹੇ ਆ, ਜਿਹੜੇ ਪਿੰਡਾਂ ਦੇ ਵਿੱਚ ਨਸ਼ੇ ਨੂੰ ਰੋਕਦੇ ਆ, ਉਹਨਾਂ ਦੇ ਖਿਲਾਫ ਨਸ਼ਾ ਤਸਕਰਾਂ ਵੱਲੋਂ ਜ਼ਰੂਰ ਯੁੱਧ ਚਲਾਇਆ ਗਿਆ। ਇਸੇ ਤਰੀਕੇ ਦੀ ਘਟਨਾ ਬਠਿੰਡਾ ਦੇ ਪਿੰਡ ਭਾਈ ਬਖਤੌਰ ਦੇ ਵਿੱਚ ਹੈ, ਜਿੱਥੇ ਇੱਕ ਸਾਬਕਾ ਫੌਜੀ ਦੇ ਨਾਲ ਇੱਕ ਘਟਨਾ ਵਾਪਰੀ ਹੈ ਕਿ ਉਹ ਨਸ਼ਿਆਂ ਵਾਲਿਆਂ ਨੂੰ ਰੋਕਦਾ ਸੀ ਤੇ ਨਸ਼ਿਆਂ ਵਾਲਿਆਂ ਨੇ ਉਹਨੂੰ ਹੀ ਰੋਕ ਦਿੱਤਾ, ਮਤਲਬ ਕਿ ਉਹਦੀਆਂ ਦੋਨੇ ਲੱਤਾਂ ਭੰਨ ਕੇ ਅੱਜ ਉਹ ਹਸਪਤਾਲ ਦੇ ਵਿੱਚ ਪਾਇਆ, ਖਤਮ ਕਰ ਦਿੱਤੀਆਂ। ਸਾਡੇ ਨਾਲ ਨੇ, ਪਰ ਫਿਰ ਵੀ ਹੌਸਲਾ ਹੈ। ਮਤਲਬ ਜਿਹੜਾ ਬੰਦਾ ਦੂਜੇ ਦੇਸ਼ ਦੇ ਲੋਕਾਂ ਨਾਲ ਲੜਦਾ ਹੋਵੇ, ਬਾਰਡਰਾਂ 'ਤੇ ਲੜਾਈ ਲੜਦਾ ਹੋਵੇ, ਉਹਦਾ ਹੌਸਲਾ ਫਿਰ ਵੀ ਬੁਲੰਦ ਹੈ। ਪਰ ਜਿਸ ਤਰੀਕੇ ਦੀ ਹਾਲਤ ਅਸੀਂ ਦੇਖ ਰਹੇ ਹਾਂ ਬੜੀ ਗੰਭੀਰ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਹਿੰਦੇ ਸੀ ਕਿ ਇੱਕ ਤਰੀਕ ਤੋਂ ਬਾਅਦ ਤਾਂ ਕੁਝ ਦਿਖਾਈ ਨਹੀਂ ਦੇਵੇਗਾ, ਡੀਜੀਪੀ ਗੌਰਵ ਯਾਦਵ ਕਹਿੰਦੇ ਸੀ, ਪਰ ਇੱਥੇ ਬੜਾ ਕੁਝ ਹੋਰ ਹੀ ਬਣਿਆ ਪਿਆ। ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਬਾਈ ਜੀ, ਕਿਵੇਂ ਵਾਪਰੀ ਘਟਨਾ?
ਬਾਈ ਸਭ ਤੋਂ ਪਹਿਲਾਂ ਤਾਂ ਲੋਕ ਆਵਾਜ਼ ਟੀਵੀ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਲੋਕਾਂ ਦੀ ਆਵਾਜ਼ ਚੁੱਕਦਾ ਹੈਗਾ। ਇਹ ਘਟਨਾ ਸਰ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਇਕੱਤੀ ਜੁਲਾਈ ਨੂੰ ਰਿਟਾਇਰ ਹੋ ਕੇ ਆਇਆ ਸੀਗਾ ਅਤੇ ਉੱਥੇ ਉਦੋਂ ਸਾਡੇ ਪਿੰਡ ਨਸ਼ਾ ਪੂਰਾ ਫੁੱਲ ਵਿਕਦਾ ਸੀਗਾ। ਇਹ ਕੁਲਦੀਪ ਸਿੰਘ ਕਾਲਾ ਇੱਕ ਤਾਂ ਆਦੀ ਹੈ, ਇੱਕ ਇਹ ਇਹਦਾ ਵੱਡਾ ਨੈਟਵਰਕ ਹੈਗਾ ਪੁਲਿਸ ਦੇ ਨਾਲ, ਇੱਕ ਸਰੇਆਮ ਨਸ਼ਾ ਵੇਚਦਾ ਵੇਚਦਾ ਸੀਗਾ ਅਤੇ ਇਹਦੇ ਪਿਤਾ ਦਾ ਨਾਂ ਰੇਸ਼ਮ ਸਿੰਘ ਹੈ।
ਜੀ,
ਅਤੇ ਉਦੋਂ ਅਸੀਂ ਸਰ ਚਾਲੀ ਬੰਦਿਆਂ ਦੀ ਕਮੇਟੀ ਬਣਾਈ, ਅਸੀਂ ਬਿਲਕੁਲ ਨਸ਼ਾ ਖਤਮ ਕਰਤਾ ਪਿੰਡ 'ਚੋਂ।
ਜੀ।
ਇਹਦੇ ਤੋਂ ਡਰੱਗ ਮਨੀ ਅਤੇ ਇਹਦੇ ਉੱਤੇ ਚਿੱਟੇ ਦਾ ਪਰਚਾ ਪਵਾਇਆ।
ਹੂੰ
ਉਦੋਂ ਤੋਂ ਸਰ ਇਹ ਖਾਰ ਖਾ ਰਿਹਾ ਸੀਗਾ ਮੇਰੇ ਨਾਲ।
ਜੀ।
ਹਾਂਜੀ ਸਰ। ਅਤੇ ਉਸ ਤੋਂ ਬਾਅਦ ਇਹ ਦੋ ਹਜ਼ਾਰ ਚੌਵੀ 'ਚ ਸਰ ਇੱਕ ਕਮੇਟੀ ਉਦੋਂ ਪਹਿਲਾਂ ਟੁੱਟ ਗਈ ਸਰ, ਜਦੋਂ ਘੁੰਮਣ ਵਾਲਾ ਕਾਂਡ ਹੋਇਆ ਗਾ।
ਠੀਕ ਹੈ।
ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਸਰ ਮੈਨੂੰ ਅੱਡੇ ਤੋਂ ਆਉਂਦੇ ਨੂੰ ਇਕੱਲੇ ਬੰਦੇ ਨੂੰ ਚੁੰਬੜਿਆ ਇਹ।
ਠੀਕ ਹੈ।
ਉਦੋਂ ਇਹਨੂੰ ਮੈਂ ਸੱਟ ਸੁੱਟ ਕੇ ਇਹਨੂੰ ਕੁੱਟਿਆ ਕੱਟਿਆ।
ਹੂੰ
ਅਤੇ ਉਸ ਤੋਂ ਬਾਅਦ ਸਰ ਇਹਨੇ ਮੇਰੇ ਉੱਤੇ ਨਾ ਇਕੱਤੀ ਤਰੀਕ ਨੂੰ ਪਹਿਲਾਂ ਪਿੰਡ ਜਿਹਨੇ ਫਾਇਰ ਕੀਤੇ ਸਰ, ਉਹ ਸਾਡੇ ਕੋਲ ਵੀਡੀਓ ਹੈਗੀ ਹੈਗੀ।
ਹੂੰ ਠੀਕ ਹੈ।
ਅਤੇ ਉਸ ਤੋਂ ਬਾਅਦ ਸਰ ਇਹ ਥਾਣੇ ਵੀ ਜਾ ਕੇ ਆਏ ਉਦੋਂ ਪਹਿਲਾਂ।
ਹੂੰ
ਅਤੇ ਉਸ ਤੋਂ ਬਾਅਦ ਸਰ ਸ਼ਾਮ ਨੂੰ ਮੈਂ ਖੇਤੋਂ ਆ ਰਿਹਾ ਸੀ, ਇੱਕ ਦਿਹਾੜੀਆ ਸੀਗਾ ਮੇਰੇ ਵਿੱਚ ਲਿਆ ਕੇ ਗੱਡੀ ਮਾਰੀ ਸਰ।
ਅੱਛਾ।
ਘਰ ਤੋਂ ਮੈਂ ਪੈਂਤੀ ਕੁ ਮੀਟਰ ਦੂਰ ਸੀਗਾ।
ਠੀਕ ਹੈ।
ਜਦੋਂ ਗੱਡੀ ਮਾਰੀ ਅਤੇ ਮੈਂ ਅੱਗੇ ਡਿੱਗ ਪਿਆ, ਦਿਹਾੜੀਆ ਮੇਰਾ ਪਿੱਛੇ ਡਿੱਗ ਪਿਆ ਸਰ। ਮੈਂ ਦੇਖਿਆ ਇਹ ਰਾੜ ਲੈ ਕੇ ਨਿਕਲੇ ਤਾਂ ਮੈਂ ਭੱਜਿਆ, ਮੇਰੇ ਬਾਹਰ ਕੇ ਜਾ ਕੇ ਇਹਨਾਂ ਨੇ ਸਰ ਮੈਨੂੰ ਰਾੜਾਂ ਦੇ ਨਾਲ, ਕੁਹਾੜੀਆਂ ਦੇ ਨਾਲ ਦੋਵੇਂ ਲੱਤਾਂ ਤੋੜਤੀਆਂ ਸਰ।
ਮਤਲਬ ਤੁਹਾਡੇ ਘਰ ਮੂਹਰੇ ਜਾ ਕੇ?
ਜਮਾਂ ਘਰ ਦੇ ਮੂਹਰੇ ਜਾ ਕੇ ਸਰ ਜੀ।
ਮਤਲਬ ਘਰ ਮੂਹਰੇ ਤੁਹਾਨੂੰ ਮਤਲਬ ਵੱਢ ਦਿੱਤਾ, ਇੰਨੀ ਕੋਈ ਕੋਈ ਡਰ ਨਹੀਂ ਸੀ ਉਹਦੇ ਮਨ 'ਚ?
ਕੋਈ ਬਿਲਕੁਲ ਕੋਈ ਖੌਫ ਨਹੀਂ ਇਹਨਾਂ ਦੇ, ਘਰ ਦੇ ਮੂਹਰੇ ਵੱਢਿਆ ਸਰ।
ਹੂੰ ਹੂੰ
ਹਜੇ ਵੀ ਪੁਲਿਸ ਕਹਿ ਰਹੀ ਹੈ ਵੀ ਇਹਨਾਂ ਨੇ ਫਾਇਰ ਨਹੀਂ ਕੀਤਾ, ਸਾਡੇ ਕੋਲ ਫਾਇਰ ਦੀ ਵੀਡੀਓ ਹੈ ਸਰ, ਮੇਰੇ ਬੱਚੇ ਦੇ ਫੋਨ 'ਚ ਹੈ।
ਅੱਛਾ, ਮਤਲਬ ਪੁਲਿਸ ਕਹਿੰਦੀ ਫਾਇਰ ਨਹੀਂ ਕੀਤਾ?
ਹਾਂਜੀ ਸਰ।
ਮਤਲਬ ਕੀ ਲੱਗਦਾ, ਮਤਲਬ ਤੁਸੀਂ ਐਡਾ ਰਿਸਕ ਲੈ ਗਏ ਹੋ, ਮਤਲਬ ਇਹ ਇੱਕ ਇਹਦਾ ਕੀ ਪਤਾ ਲੱਗਦਾ ਵੀ ਖੂਨ ਜ਼ਿਆਦਾ ਨਿਕਲ ਜਾਂਦਾ, ਤੁਹਾਡੀ ਜਾਨ ਤੱਕ ਦਾ ਵੀ ਖਤਰਾ ਸੀ, ਕੁਹਾੜੀ ਮਾਰਨ ਵਾਲੇ ਨੇ ਕੀ ਪਤਾ ਸਿਰ 'ਚ ਵੀ ਮਾਰ ਦੇਣੀ ਸੀ। ਇੰਨਾ ਇੰਨਾ ਰਿਸਕ ਲੈਣ ਤੋਂ ਬਾਵਜੂਦ ਵੀ ਐਡੇ ਐਡੇ ਵੱਡੇ ਬੰਦਿਆਂ ਨਾਲ ਪੰਗੇ, ਇਹੋ ਜਿਹੇ ਨਸ਼ਾ ਤਸਕਰਾਂ ਨਾਲ ਪੰਗੇ ਲੈਣ, ਲੱਗਦਾ ਵੀ ਨਸ਼ਾ ਕੋਈ ਖਤਮ ਹੁੰਦਾ ਜਾਂ ਕੋਈ ਕੰਟਰੋਲ ਹੁੰਦਾ?
ਨਹੀਂ ਸਰ, ਜਿੰਨਾ ਚਿਰ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਇਹ ਬੰਦ ਨਹੀਂ ਹੋ ਸਕਦਾ ਸਰ।
ਹੂੰ
ਬਿਲਕੁਲ ਵੀ।
ਇਹ ਇਮਾਨਦਾਰ ਅਫਸਰ ਆਉਣਗੇ ਫਿਰ ਤਾਂ ਸਕਦੀ ਕੁਛ ਹੋ ਜੇ, ਪਰ ਕਾਲੀਆਂ ਭੇਡਾਂ ਨਹੀਂ ਬੰਦ ਹੋਣ ਦਿੰਦਾ ਸਰ।
ਹੂੰ ਹੂੰ ਜਿਵੇਂ ਸਰਕਾਰ ਕਹਿੰਦੀ ਹੈ ਕਿ ਤੁਸੀਂ ਸਾਥ ਦਿਓ, ਅਸੀਂ ਨਸ਼- ਨਸ਼ਾ ਖਤਮ ਕਰ ਦਿਆਂਗੇ, ਹੁਣ ਤੁਹਾਡੇ ਨਾਲੋਂ ਵੱਧ ਸਾਥ ਕੌਣ ਦੇ ਸਕਦਾ?
ਕੋਈ ਨਹੀਂ ਦੇ ਸਕਦਾ ਸਰ। ਨੌਜਵਾਨ ਪੀੜ੍ਹੀ ਨੂੰ ਮੈਂ ਗਰਾਊਂਡਾਂ ਵੱਲ ਲੈ ਕੇ ਜਾਂਦਾ ਸੀਗਾ ਸਰ। ਮੈਂ ਆਪ ਬਹੁਤ ਵਧੀਆ ਪਲੇਅਰ ਸੀ ਕਬੱਡੀ ਦਾ, ਕੁਸ਼ਤੀ ਦਾ, ਬਾਕਸਿੰਗ ਦਾ ਸਰ।
ਹੂੰ ਹੂੰ
ਅਤੇ ਮੈਂ ਨੌਜਵਾਨ ਪੀੜ੍ਹੀ ਨੂੰ ਸਾਡੇ ਨੂੰ ਇਹੀ ਉਪਦੇਸ਼ ਦਿੰਦਾ ਸੀਗਾ। ਮੈਂ ਸਾਡੇ ਪਿੰਡ ਦੇ ਭਰਤੀ ਕੈਂਪ ਵੀ ਲਾਉਂਦਾ ਰਿਹਾ ਗਾ ਅਤੇ ਬਹੁਤ ਨੌਜਵਾਨ ਪੀੜ੍ਹੀ ਨੂੰ ਮੈਂ ਗਰਾਊਂਡਾਂ ਵੱਲ ਖਿੱਚਿਆ ਹੈਗਾ, ਪਰ ਮੈਨੂੰ ਨਤੀਜਾ ਇਹੀ ਮਿਲਿਆ ਸਰ।
ਹੂੰ ਹੂੰ ਨਤੀਜਾ ਇਹ ਮਿਲਿਆ।
ਹਾਂਜੀ ਸਰ।
ਅੱਛਾ, ਮਤਲਬ ਜਦੋਂ ਤੁਸੀਂ ਇਹ ਲੜ ਰਹੇ ਸੀ ਉਹਨਾਂ ਦੇ ਨਾਲ, ਨਸ਼ੇ ਵਾਲਿਆਂ ਦੇ ਖਿਲਾਫ ਲੜ ਰਹੇ ਸੀ, ਪਤਾ ਹੁੰਦਾ ਕੰਮ ਰਿਸਕੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਉਹ ਬੰਦਿਆਂ ਨੂੰ ਨਾ ਤਾਂ ਆਪਦੀ ਸੁਰਤ ਹੁੰਦੀ ਹੈ, ਨਾ ਨੰਬਰ ਦੋ ਦੇ ਉੱਤੇ ਉਹਨਾਂ ਦਾ ਕਾਰੋਬਾਰ ਤੇ ਸੱਟ ਵੱਜਦੀ ਹੈ, ਤਾਂ ਉਹ ਉੱਥੋਂ ਵੀ ਘਬਰਾਉਂਦੇ ਆ। ਉਦੋਂ ਡਰ ਨਹੀਂ ਲੱਗਾ? ਘਰਦਿਆਂ ਨੇ ਕਿਹਾ ਵੀ ਨਾ ਤੁਸੀਂ, ਕਿਉਂਕਿ ਆਹ ਹਾਲਾਤ ਤਾਂ ਬੰਦੇ ਨੂੰ ਸੋਚੇ ਵੀ ਹੁੰਦੇ ਆ ਵੀ ਕੁਝ ਵਾਪਰ ਸਕਦਾ?
ਹਾਂਜੀ ਸਰ, ਘਰ ਦੇ ਮੈਨੂੰ ਰੋਕਦੇ ਸੀਗੇ, ਪਰ ਮੈਨੂੰ ਸਰ ਮੇਰੇ ਅੰਦਰ ਇਮਾਨਦਾਰੀ ਸੀ, ਮੈਂ ਫਰੰਟ ਲਾਈਨ ਦੇ ਉੱਪਰ ਲੜਦਾ ਸੀ, ਇਸ ਕਰਕੇ ਮੇਰੇ ਨਾਲ ਜ਼ਿਆਦਾ ਰੱਖਦੇ ਸੀ ਇਹ।
ਹੂੰ ਹੂੰ ਲੱਗਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਉਹ ਹੈ ਕੋਈ ਗੱਲ ਉਹਦੀ?
ਇਹੀ ਸੀਗਾ ਸਰ। ਨਹੀਂ ਸਰ, ਉਹਦੀ ਕੋਈ ਗੱਲ ਨਹੀਂ ਸਰ, ਉਹ ਫੇਲ ਆ ਜਾਂਦਾ ਸਰ।
ਫੇਲ ਹੈ।
ਹਾਂਜੀ ਸਰ।
ਮਤਲਬ ਇਕੱਤੀ ਤਰੀਕ ਡੈਡਲਾਈਨ ਸੀ ਤੇ ਇਕੱਤੀ ਤਰੀਕ ਨੂੰ ਤੁਹਾਡੀਆਂ ਇਹ ਤੁਹਾਡੇ ਨਾਲ ਵਾਪਰਿਆ ਇਹ?
ਬਿਲਕੁਲ ਸਰ, ਇਕੱਤੀ ਤਰੀਕ ਨੂੰ ਸਵਾ ਸੱਤ ਵਜੇ ਸ਼ਾਮ ਨੂੰ ਸਰ।
ਸਵਾ ਸੱਤ ਵਜੇ।
ਹਾਂਜੀ ਸਰ।
ਕਿੰਨੇ ਜਾਣੇ ਸੀ ਉਹ?
ਤਿੰਨ ਜਾਣੇ ਸਰ।
ਤਿੰਨ ਜਾਣੇ।
ਹਾਂਜੀ ਸਰ।
ਕੀ ਕੀ ਉਹਨਾਂ ਦੇ ਹੱਥ 'ਚ ਕੀ ਕੀ ਹਥਿਆਰ ਸੀਗੇ?
ਉਹਨਾਂ ਦਾ ਇੱਕ ਦੇ ਕਹਾੜੀ ਸਰ, ਇੱਕ ਦੇ ਰਾਡ ਸੀ, ਇੱਕ ਦੇ ਬੇਸਵਾਸ ਹੁੰਦਾ ਇੱਦਾਂ ਡੰਡਾ ਸੀਗਾ ਸਰ।
ਹੂੰ ਠੀਕ ਹੈ। ਹੁਣ ਡਾਕਟਰਾਂ ਨੇ ਕੀ ਕਿਹਾ, ਕੀ ਹਾਲਾਤ ਆ ਤੁਹਾਡੀਆਂ ਲੱਤਾਂ?
ਇਹਦੇ ਵਿੱਚੋਂ ਸਰ ਮੇਰੀਆਂ ਕੁਝ ਹੱਡੀਆਂ ਵੀ ਡਿੱਗੀਆਂ ਸਰ, ਉਹ ਇਹ ਨਾਲ ਹੀ ਲਈ ਫਿਰਦੇ ਆਂਗੇ, ਉਹ ਦਿਖਾ ਸਕਦੇ ਆਂਗੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਬਾਕੀ ਇਹ ਫਰੈਕਚਰ ਆ ਸਰ, ਇਹ ਜ਼ਿਆਦਾ ਹੈਗੀ ਹੈ ਬਿਲਕੁਲ ਫੇਹ ਤੀ ਮਾਰ ਮਾਰ ਰਾਡ ਸਰ, ਦਸ ਮਿੰਟ ਕੁੱਟੀ ਗਏ ਸਰ।
ਛੇਤੀ ਦਸ ਮਿੰਟ ਕੋਲ।
ਹਾਂਜੀ ਸਰ।
ਮਤਲਬ ਉਹਨਾਂ ਨੂੰ ਕੋਈ ਡਰ ਨਹੀਂ ਸੀ ਕਿਸੇ ਪੁਲਿਸ ਦਾ ਜਾਂ ਵੀ ਕੱਲ੍ਹ ਨੂੰ ਸਾਡੇ ਨਾਲ ਕੀ ਵਾਪਰੂ, ਕੋਈ ਇਹੋ ਜਿਹੀ ਗੱਲ ਹੈ ਨਹੀਂ ਉਹਨਾਂ ਨੂੰ?
ਨਹੀਂ ਸਰ, ਪੁਲਿਸ ਦੇ ਨਾਲ ਤਾਂ ਉਹ ਕਰਕੇ ਆਈ, ਪਹਿਲਾਂ ਗੱਲ ਕਰਕੇ ਆਏ ਸਰ, ਥਾਣੇ ਜਾ ਕੇ ਆਇਆ, ਗੱਲ ਕਰਕੇ ਫੇਰ ਕੁੱਟੇ ਸਰ ਮੈਨੂੰ।
ਅੱਛਾ, ਪੁਲਿਸ ਨਾਲ ਗੱਲ ਕਰਕੇ।
ਹੁਣ ਪੁਲਿਸ ਵਾਲੇ ਉਹਨਾਂ ਦੇ ਪੱਟੀਆਂ ਬੰਨ੍ਹੀ ਫਿਰਦੇ ਸਰ, ਉਹ ਸਾਰਿਆਂ ਨੂੰ ਪਤਾ ਹੈਗਾ।
ਹੂੰ ਹੂੰ ਮਤਲਬ ਪੁਲਿਸ ਇਹ ਫਿਰਦੀ ਬਰਾਬਰ ਕ੍ਰਾਸ ਪਰਚਾ ਹੋ ਜੇ ਵੀ ਇਹ ਰਾਜੀਨਾਮੇ ਵਾਲੇ ਉਧਰ ਚਲੇ।
ਨਹੀਂ ਨਹੀਂ, ਉਹ ਸਾਡੇ ਮੇਰੇ ਭਾਈ ਨੂੰ ਫੋਨ ਆਇਆ ਸੀਗਾ ਵੀ ਉਹਦੀਆਂ ਲੱਤਾਂ ਤੋੜਤੀਆਂ, ਇੱਕ ਦੀ ਬਾਂਹ ਤੋੜਤੀ ਸਰ, ਉਹ ਸਾਰਾ ਸਰ।
ਹੂੰ ਦਿਖਾ ਦੇਣੇ, ਦਿਖਾ ਦੇਣੇ, ਅੱਡ ਦਿਖਾ ਦਿਆਂਗੇ ਜੀ। ਹਾਂਜੀ ਹਾਂਜੀ।
ਹਾਂਜੀ ਸਰ, ਮੇਰੇ ਭਰਾ ਨੂੰ ਫੋਨ ਆਇਆ ਸੀਗਾ ਪੁਲਿਸ ਵਾਲਿਆਂ ਦਾ ਵੀ ਇੱਕ ਦੀਆਂ ਅਸੀਂ ਲੱਤਾਂ ਤੋੜਤੀਆਂ, ਇੱਕ ਦੀਆਂ ਬਾਹਾਂ ਤੋੜਤੀਆਂ, ਉਹ ਸਭ ਝੂਠ ਆ ਸਰ।
ਹੂੰ ਅੱਛਾ, ਮਤਲਬ ਉਹਨਾਂ ਦਾ ਫੋਨ ਆਇਆ ਸੀ, ਹਾਲਾਂਕਿ ਤੁਸੀਂ ਤੁਸੀਂ ਤਾਂ ਮਤਲਬ ਤੁਹਾਡੇ ਘਰ ਮੂਹਰੇ ਕੁੱਟ ਕੇ ਫਿਰ ਭੱਜ ਗਏ ਉਹ।
ਹਾਂਜੀ ਸਰ। ਹਾਂਜੀ, ਸਾਨੂੰ ਕੁੱਟਣ ਤੋਂ ਬਾਅਦ ਭੱਜ ਗਏ ਸਰ, ਜਦੋਂ ਇਕੱਠ ਹੋ ਗਿਆ ਲੋਕਾਂ ਦਾ, ਉਦੋਂ ਭੱਜ ਗਏ ਸਰ।
ਹੂੰ ਮਤਲਬ ਇੱਥੇ ਹੀ ਤੁਸੀਂ ਸਿੱਧਾ ਆਏ ਹੋ, ਪਹਿਲਾਂ ਸਿਵਲ ਹਸਪਤਾਲ ਗਏ ਸੀਗੇ?
ਪਹਿਲਾਂ ਸਿਵਲ ਹਸਪਤਾਲ ਗਏ ਸਰ।
ਹੂੰ, ਸਿਵਲ।
ਹੌਸਲੇ ਬੁਲੰਦ ਆ ਸਰ, ਕੋਈ ਨਹੀਂ, ਅੱਗੇ ਵੀ ਲੜਾਈ ਲੜਾਂਗੇ, ਠੀਕ ਹੋ ਜਾਵਾਂਗੇ, ਕੋਈ ਗੱਲ ਨਹੀਂ। ਬਾਰਡਰਾਂ 'ਤੇ ਲੜੇ ਆ, ਬਾਰਡਰਾਂ 'ਤੇ ਲੜੇ ਤਾਂ ਪਿੰਡ ਵਾਸਤੇ ਲੜਨਾ ਜ਼ਰੂਰੀ ਹੈ ਸਰ।
ਮਤਲਬ ਇੰਨਾ ਸਭ ਕੁਝ ਵਾਪਰਦਾ ਹੈ ਪਿੰਡ ਵਾਸਤੇ ਲੜ।
ਹਾਂਜੀ ਸਰ।
ਕੀ ਕੀ ਹਾਲਾਤ ਨੇ ਜੀ ਪਿੰਡ ਦੇ? ਮਤਲਬ ਬਾਪੂ ਜੀ, ਕੀ ਹਾਲਾਤ ਨੇ ਪਿੰਡ ਦੇ ਜਿਵੇਂ?
ਗੰਦੇ ਹਾਲਤ ਹੈ, ਬਹੁਤ ਜ਼ਿਆਦਾ ਹੈ, ਮੈਂ ਕਹਿ ਨਹੀਂ ਸਕਦੇ ਜਮਾਂ।
ਬਾਹਲੇ ਗੰਦੇ ਹਾਲਤ ਹੈ।
ਐਂ ਦੇਖ ਕੇ ਲੱਗਦਾ ਜਿਵੇਂ ਚਲੋ ਇਹ ਤਾਂ ਕਹਿ ਰਿਹਾ ਕਿ ਹੌਸਲੇ ਬੁਲੰਦ ਹੈ, ਕੋਈ ਹੋਰ ਨੌਜਵਾਨ ਤਾਂ ਹੈ ਹੀ ਆ, ਮਤਲਬ ਹਰ ਮਾਂ ਪਿਓ ਦਾ ਅੱਜ ਕੱਲ੍ਹ ਤਾਂ ਵੈਸੇ ਵੀ ਇਕੱਲਾ ਇਕੱਲਾ ਬੱਚਾ ਹੈ ਅੱਜ ਕੱਲ੍ਹ ਤਾਂ।
ਹਾਂ, ਜਿਹੜਾ ਰੋਕਦਾ ਉਸੇ ਨੂੰ ਮਾਰਦੇ ਆ ਬਸ ਉਹ।
ਹੈ ਡਰ ਮਨ 'ਚ ਜੀ?
ਬਹੁਤ ਡਰ ਹੈ ਪਿੰਡ ਨੂੰ। ਪਹਿਲਾਂ ਵੀ ਇੱਕ ਦੋ ਵਾਰ ਇਹਨਾਂ ਨੇ ਪਿੰਡ 'ਚ ਕਰਿਆ ਵਾਕੇ। ਉਹ ਮੁੰਡਾ ਹੁਣ ਵੀ ਜੇਲ੍ਹ 'ਚ ਸੀਗਾ, ਜੇਲ੍ਹ 'ਚ ਪੰਦਰਾਂ ਦਿਨ ਪਹਿਲਾਂ ਆਇਆ। ਬਹੁਤ ਜ਼ਿਆਦਾ ਮਾਹੌਲ ਖਰਾਬ ਹੈ ਪਿੰਡ ਦਾ ਜੀ।
ਪਿੰਡ ਦਾ ਮਾਹੌਲ ਖਰਾਬ, ਮਤਲਬ ਕੋਈ ਪੁਲਿਸ ਦਾ ਡਰ ਇਹਨਾਂ ਨਸ਼ਾ ਤਸਕਰਾਂ ਦੇ ਮਨ 'ਚ?
ਹਾਂਜੀ ਹਾਂਜੀ। ਕੋਈ ਨਹੀਂ ਜੀ, ਕੋਈ ਨਹੀਂ, ਇੱਕ ਪਰਸੈਂਟ ਵੀ ਨਹੀਂ। ਜੇ ਡਰ ਹੋਵੇ ਤਾਂ ਇਹ ਕਿਉਂ ਕਰਨ?
ਹੂੰ
ਸਾਰੇ ਰਲੇ ਹੋਏ ਆ ਜੀ ਇਹ।
ਹੂੰ
ਬਹੁਤ ਬੁਰਾ ਹਾਲ ਹੈ ਪਿੰਡ ਦਾ। ਮੈਂ ਸਾਬਕਾ ਮੈਂਬਰ ਹਾਂ ਪਹਿਲਾਂ ਤੋਂ।
ਠੀਕ ਹੈ। ਕੱਲ ਤੁਸੀਂ ਪਿੰਡ ਦੇ ਵਿੱਚ, ਤੁਹਾਡੇ ਪਿੰਡ 'ਚ ਇਹ ਵੀ ਲਿਖਿਆ ਸੀ ਪਿੰਡ ਵਿਕਾਊ ਆ, ਮਤਲਬ ਉਹ ਉਹ ਕਿਉਂ ਲਿਖਣਾ ਪੈ ਗਿਆ?
ਉਹ ਮਜਬੂਰੀ ਹੋ ਗਈ। ਪਹਿਲਾਂ ਵੀ ਕਿਹਾ ਸੀਗਾ ਰਣਵੀਰ ਸਿੰਘ ਨੇ ਵੀ ਸਾਡੇ ਪਿੰਡ ਚਿੱਟਾ ਵਿਕਦਾ, ਅਤੇ ਹੁਣ ਵੀ ਇਸੇ ਕਰਕੇ ਡਰ ਕਰਕੇ ਲਿਖਿਆ ਉਹਨੇ, ਸਾਡਾ ਪਿੰਡ ਵਿਕਾਊ ਹੈ, ਵੀ ਕੋਈ ਕੰਟਰੋਲ ਨਹੀਂ ਹੋ ਰਿਹਾ।
ਹਾਂ ਹੂੰ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਦਾ ਲੱਗਦਾ ਤੁਹਾਨੂੰ?
ਨਹੀਂ ਜੀ, ਫੇਲ ਆ ਜੀ।
ਹਾਂ
ਤਸਕਰਾਂ ਦੇ ਮੰਨ ਲਓ ਇੰਨੇ ਹੌਸਲੇ ਬੁਲੰਦ ਹੋ ਗਏ, ਉਹ ਕਹਿ ਰਹੇ ਆ ਵੀ ਅਸੀਂ ਪੁਲਿਸ ਨੂੰ ਵੀਹ ਹਜ਼ਾਰ ਰੁਪਈਆ ਦੇ ਕੇ ਆਏ ਆ, ਸੈਟਿੰਗ ਆ ਪੁਲਿਸ ਨਾਲ, ਤੇ ਵੀ ਅਸੀਂ ਤਾਂ ਆਪਦਾ ਕੰਮ ਕਰਤਾ, ਵੀ ਕਿਹੜਾ ਹੁਣ ਅੱਗੇ ਤੋਂ ਰੋਕੂਗਾ, ਫਿਰ ਫਿਰ ਅਸੀਂ ਕਰਾਂਗੇ।
ਹਾਂ ਹੂੰ ਮਤਲਬ ਜਿਹੜਾ ਹੁਣ ਗਾਂਹ ਨੂੰ ਵੀ ਰੋਕੂਗਾ ਉਹ ਵੀ ਆਹ ਹਾਲ ਕਰਾਂਗੇ।
ਹਾਂ, ਇਹੀ ਹਾਲ ਕਰਾਂਗੇ।
ਹੂੰ
ਮੰਨ ਲਓ ਪਿੰਡ ਦੇ ਬੰਦੇ ਆ ਜੀ ਉਹ, ਪਹਿਲਾਂ ਵੀ ਉਹਨਾਂ 'ਤੇ ਕਿੰਨੇ ਪਰਚੇ ਆ, ਪਹਿਲਾਂ ਵੀ ਕੁੱਟਮਾਰ ਕਰੀ ਆ ਉਹਨਾਂ ਨੇ, ਅਤੇ ਪੁਲਿਸ ਨਾਲ ਉਹਨਾਂ ਦਾ ਚੱਲਦਾ।
ਹੂੰ
ਉਹਦਾ ਫਾਦਰ ਸਾਹਿਬ ਵੀ ਕਹਿ ਰਹੇ ਆ ਵੀ ਅਸੀਂ ਤਾਂ ਹਫ਼ਤੇ ਦਾ ਉਹਨਾਂ ਨੂੰ ਵੀਹ ਹਜ਼ਾਰ ਦਿੰਦੇ ਹਾਂ, ਪੰਦਰਾਂ ਹਜ਼ਾਰ ਦਿੰਦੇ ਹਾਂ, ਲੇਕਿਨ ਫਿਰ ਉੱਥੇ ਸੁਣਵਾਈ ਕਿੱਥੇ ਹੋਊਗੀ?
ਹੂੰ ਮਤਲਬ ਜਿੱਥੇ ਇੱਕ ਪਾਸੇ ਪੈਸੇ ਨਸ਼ੇ ਵੇਚਣ ਵਾਲੇ ਪੈਸਾ ਦਿੰਦੇ ਆ, ਰੋਕਣ ਵਾਲਿਆਂ ਦੇ ਨਾਲ ਆਹ ਹਾਲ ਹੁੰਦਾ।
ਰੋਕਣਾ ਨਾਲ ਆਹ ਹਾਲ ਹੁੰਦਾ ਜੀ, ਫਿਰ ਆਮ ਬੰਦਾ ਕਿੱਥੋਂ ਨਿਕਲੂਗਾ ਘਰੋਂ ਬਾਹਰ?
ਡਰ ਪੈਂਦਾ ਬੰਦੇ ਦੇ, ਮਤਲਬ ਜਿਵੇਂ ਇਹਨਾਂ ਦੇ ਇਹ ਤਾਂ ਕਹਿੰਦੇ ਚਲੋ ਹੌਸਲੇ ਬੁਲੰਦ ਆ, ਮੈਂ ਲੜਦਾ ਰਹੂੰ, ਪਰ ਜਿਸ ਤਰੀਕੇ ਦੀ ਹਾਲਾਤ ਹੈ, ਬਾਕੀ ਜਿਹੜੀਆਂ ਮਾਵਾਂ ਹੈ, ਜੇ ਕੱਲ੍ਹ ਨੂੰ ਕੋਈ ਬੱਚਾ ਇਹ ਸੋਚੂਗਾ ਵੀ ਮੈਂ ਭਾਈ ਨਸ਼ਾ ਰੋਕਣਾ, ਉਹਦੀ ਮਾਂ ਜਾਣ ਦੇਊਗੀ ਹਾਲਾਤ ਵੇਖ
ਨਹੀਂ ਜੀ, ਮੁਸ਼ਕਿਲ ਆ। ਕਿਉਂ?
ਹੈ ਮਾਂ ਡਰ ਕਿਸੇ ਦੇ ਮਨ 'ਚ ਕੋਈ ਨਹੀਂ?
ਹੈਗਾ ਜੀ, ਸਾਡੇ ਤਾਂ ਗਲੀ ਗਲੀ 'ਚ ਨਸ਼ਾ ਹੈ ਜੀ।
ਗਲੀ ਗਲੀ 'ਚ।
ਹਾਂਜੀ, ਅਸੀਂ ਜਦੋਂ ਉੱਤਰ ਕੇ ਅੱਡੇ ਤੋਂ ਜਾਂਦੇ ਹਾਂ, ਸਾਨੂੰ ਇੰਨਾ ਡਰ ਹੁੰਦਾ ਵੀ ਸਾਥੋਂ ਕੋਈ ਝੋਲਾ ਖੋਹ ਕੇ ਨਾ ਭੱਜੇ, ਵੀ ਜਿਹੜਾ ਕੋਈ ਪਰਸ ਹੁੰਦਾ ਸਾਡੇ ਕੋਲੇ।
ਹੂੰ ਹੂੰ ਜਿਹੜੀਆਂ ਮਾਂ ਸਰਕਾਰ ਕਹਿੰਦੀ ਹੈ ਨਸ਼ਾ ਖਤਮ ਕਰਤਾ ਇਕੱਤੀ ਤਰੀਕ ਨੂੰ, ਲੱਗਦੀ ਹੈ ਗੱਲ ਕੋਈ ਉਹ?
ਨਹੀਂ ਜੀ, ਕਿੱਥੋਂ ਖਤਮ ਕਰਤਾ?
ਹੂੰ
ਘਰ ਘਰ ਨਸ਼ਾ ਚੱਲੀ ਜਾਂਦਾ ਜੀ।
ਹੂੰ
ਮੇਰੇ ਵੀਰ ਦੀਆਂ ਤਾਂ ਲੱਤਾਂ ਵੱਢ ਕੇ ਮੰਜੇ ਤੇ ਪਾਤਾ ਜੀ।
ਹੂੰ ਹੂੰ
ਹੈਂ, ਇਹ ਤਾਂ ਕਾਸੇ ਜੋਗਰਾ ਨਹੀਂ ਛੱਡਿਆ ਸਾਨੂੰ। ਤਾਂ ਜਿੰਨਾ ਚਿਰ ਉਹਨਾਂ ਦੇ ਬਰਾਬਰ ਬੀੜੀ ਨਹੀਂ ਲੈਂਦੀ, ਉਹਨਾਂ ਚਿਰ ਸਾਨੂੰ ਸਬਰ ਨਹੀਂ ਆਉਂਦਾ ਜੀ।
ਹੂੰ ਤੁਹਾਡਾ ਭਾਈ ਹੈ?
ਸਾਡਾ ਭਾਈ ਹੈ ਜੀ ਛੋਟਾ ਭਰਾ।
ਹੂੰ ਤਾਂ ਤੁਹਾਡਾ ਭਾਈ ਇੰਨਾ ਨਿਡਰ ਹੋ ਕੇ ਲੜ ਰਿਹਾ ਸੀ, ਕੀ ਲੱਗਦਾ ਜਿਵੇਂ ਇਹਦੇ ਨਾਲ ਹੋਈ ਹੈ ਕੋਈ ਗਾਂਹ ਨੂੰ ਕੋਈ ਨਿਡਰ ਹੋ ਕੇ ਇਸ ਤਰੀਕੇ ਨਾਲ ਲੜ ਸਕੂਗਾ ਜੇ ਇਨਸਾਫ ਨਹੀਂ?
ਨਹੀਂ, ਉਹਨਾਂ ਤੋਂ ਡਰੂਆ ਜੀ, ਸਾਰੇ ਡਰ ਡਰ ਅੰਦਰ ਵੜ ਗਏ ਜੀ, ਕੋਈ ਛਡਾਉਣ ਨਹੀਂ ਆਇਆ ਜੀ ਇੱਥੇ।
ਹੂੰ ਹੂੰ
ਦੇਖੀ ਗਏ ਆ ਸਾਹਮਣੇ ਖੜ ਕੇ, ਨੇੜੇ ਨਹੀਂ ਆਏਗੇ।
ਹੂੰ ਮਤਲਬ ਕੋਈ ਉਹਨਾਂ ਦੇ ਮਨ 'ਚ ਡਰ ਡੁੱਕਰ ਹੈ ਨਹੀਂ ਪੁਲਿਸ ਦਾ?
ਨਹੀਂ ਜੀ, ਜਮਾਂ ਡਰ ਨਹੀਂ, ਉਹਦਾ ਰੱਜੇ ਸੀਗੇ, ਕੋਲੇ ਦੂਜੇ ਸੰਦ ਵੀ ਸੀਗੇ, ਦੂਜਾ ਅਸਲਾ ਸਾਰਾ ਸੀਗਾ ਉਹਨਾਂ ਕੋਲੇ, ਸਾਰਾ ਸੀਗਾ ਜੀ।
ਹੂੰ ਹੂੰ ਸਾਰਾ ਸੀ। ਮੋਬਾਈਲ ਤੁਸੀਂ ਇਹਨਾਂ ਦੇ ਬੇਟੇ ਦੇ ਕਹਿੰਦੇ ਮੋਬਾਈਲ 'ਚ ਵੀਡੀਓ ਤੁਸੀਂ ਹੋ, ਤੁਹਾਡੇ ਕੋਲੇ ਵੀਡੀਓ?
ਹਾਂਜੀ ਹਾਂਜੀ।
ਕੀ ਗੋਲੀ ਚਲਾਈ ਹੈ ਉਹਨਾਂ ਨੇ?
ਨਹੀਂ, ਉਹਨਾਂ ਨੇ ਫਾਇਰਿੰਗ ਕੀਤੀ ਜੀ ਬਾਹਰ।
ਫਾਇਰਿੰਗ ਬਾਹਰ ਕੀਤੀ ਹੈ।
ਹਾਂ ਹਾਂ, ਨਜਾਇਜ਼ ਅਸਲਾ ਜੀ ਉਹਨਾਂ ਕੋਲ।
ਨਹੀਂ ਆਈ।
ਪਿੰਡ ਦੇ ਕੀ ਹਾਲਾਤ ਨੇ ਬਜ਼ੁਰਗੋ, ਜਿਵੇਂ ਸਰਕਾਰ ਕਹਿੰਦੀ ਹੈ ਨਸ਼ਾ ਖਤਮ ਹੈ, ਇਕੱਤੀ ਤਰੀਕ ਹੋ ਗਈ ਡੈਡਲਾਈਨ ਹੈ?
ਨਹੀਂ ਜੀ, ਖਤਮ ਨਹੀਂ ਹੋਇਆ ਨਸ਼ਾ। ਜੇ ਨਸ਼ਾ ਖਤਮ ਹੋਇਆ ਹੁੰਦਾ ਫਿਰ ਆਹ ਕੰਮ ਨਹੀਂ ਹੁੰਦਾ ਸੀਗਾ ਜੀ। ਇਹ ਕੰਮ ਤਾਂ ਫਿਰ ਤੁਹਾਨੂੰ ਪਤਾ ਇਹ ਕਿੱਥੇ ਹੁੰਦਾ ਸੀਗਾ ਜੀ। ਤੁਸੀਂ ਆਪ ਹੀ ਦੇਖੋ, ਡੱਕੇ ਹੀ ਰਹਿੰਦੇ ਹੈਗੇ, ਸਰੀਰ ਬਣਾਈ ਰੱਖਦੇ ਆ।
ਹੂੰ ਹੂੰ
ਮੱਥ ਕੇ ਹੋਇਆ ਜਮਾ ਸਰੇਆਮ ਹੋਇਆ ਧੱਕਾ।
ਹੂੰ
ਸਵਾ ਸੱਤ ਦਾ ਟਾਈਮ ਸੀਗਾ, ਖੇਤੋਂ ਆ ਰਿਹਾ ਸੀਗਾ, ਇੱਕ ਦਿਹਾੜੀਆ ਸੀ ਨਾਲ।
ਹੂੰ ਹੂੰ ਹੂੰ
ਅਤੇ ਜੇ ਨਸ਼ਾ ਖਤਮ ਹੋਇਆ ਹੁੰਦਾ ਇਹ ਕੰਮ ਹੁੰਦਾ ਹੀ ਨਹੀਂ ਸੀਗਾ।
ਹੂੰ
ਇਹ ਭਗਵੰਤ ਮਾਨ ਨੂੰ ਸੋਚਣਾ ਚਾਹੀਦਾ ਵੀ ਮਾੜਾ ਮੋਟਾ ਦੇਖੇ ਵੀ ਹੁਣ ਇਹਦਾ ਕਹਿੰਦੇ ਮੈਂ ਇਕੱਤੀ ਤਰੀਕ ਨੂੰ ਖਤਮ ਕਰ ਦੂੰਗਾ, ਆਹ ਇਕੱਤੀ ਹਜ਼ਾਰ ਖਤਮ ਕਰਤਾ।
ਹਾਂ
ਆਹ ਪਿਆ ਰਣਵੀਰ ਸਿੰਘ, ਆਹ ਪਿਆ ਗਾ।
ਇਹਨਾਂ ਦੇ ਘਰ ਢਾਉਣ ਵੇਲੇ ਕਿੱਧਰ ਗਿਆ ਜੀ ਹੁਣ ਭਗਵੰਤ ਮਾਨ? ਕਹਿੰਦਾ ਮੈਂ ਘਰ ਢਾਹ ਦੂੰਗਾ, ਐਂ ਕਰ ਦੂੰਗਾ, ਫਲਾਨਾ ਕਰ ਦੂੰਗਾ। ਕੁਛ ਨਹੀਂ ਕਰਦੇ ਜੀ, ਸਰਕਾ- ਸਰਕਾਰਾਂ ਕੁਛ ਨਹੀਂ ਕਰ ਰਹੀਆਂ ਜੀ ਅਜੇ ਤੱਕ।
ਇਹ ਸਰਕਾਰਾਂ ਕਹਿੰਦੀਆਂ ਲੋਕ ਸਾਥ ਨਹੀਂ ਦਿੰਦੇ, ਤੁਸੀਂ ਸਾਥ ਦਿੱਤਾ, ਤੁਹਾਡਾ ਕੀ ਹਾਲ?
ਸਾਡੇ ਵੀਰ ਦੀਆਂ ਤਾਂ ਲੱਤਾਂ ਭੰਨਤੀਆਂ ਜੀ, ਜਮਾ ਚੀਕਰ ਚੀਕਰ ਕਰਕੇ ਬਹਾਤਾ।
ਹੂੰ ਹੂੰ
ਇਹ ਤਾਂ ਬਥੇਰਾ ਉਹ ਕਰਦਾ ਸੀਗਾ, ਰੋਕਦਾ ਸੀਗਾ ਉਹਨਾਂ ਨੂੰ ਵੀ ਤੁਸੀਂ ਸਾਡੇ ਬੱਚਿਆਂ ਨੂੰ ਗਾਲੀ ਜਾਂਦੇ ਹੋ ਸਾਰਿਆਂ ਨੂੰ, ਵੀ ਪਿੰਡ ਦਿਆਂ ਨੂੰ।
ਪਿੰਡ ਦਿਆਂ ਨੂੰ ਗੱਲ, ਪਿੰਡ ਦੀ ਖਾਤਰ ਲੜਦਾ ਲੜਦਾ ਆਪਦਾ ਮਤਲਬ ਹੂੰ
ਆਪਦਾ ਮੰਜੇ ਤੇ ਬਹਿ ਗਿਆ ਜੀ। ਹੂੰ।
ਮਤਲਬ ਜਿਵੇਂ ਕਹਿੰਦੇ ਸੀ ਵੀ ਇਕੱਤੀ ਤਰੀਕ ਤੋਂ ਬਾਅਦ ਮਿਲਣਾ ਨਹੀਂ, ਤੇ ਇਕੱਤੀ ਤਰੀਕ ਨੂੰ ਤਾਂ ਮਤਲਬ ਜਿਹੜੇ ਤਸਕਰ ਆ ਉਹ ਬੰਦਾ ਮਾਰਨ ਤੱਕ ਜਾ
ਹਾਂ ਜੀ, ਆਹ ਲੱਤਾਂ ਤੋੜੀਆਂ ਪੰਗਾ ਇਕੱਤੀ ਤਰੀਕ ਨੂੰ, ਤੁਹਾਨੂੰ ਵੀ ਪਤਾ ਹੀ ਹੈਗਾ। ਜੇ ਇਕੱਤੀ ਤਰੀਕ ਨੂੰ ਮਿਲਿਆ ਤਾਂ ਫੇਰ ਹੀ ਲੱਤਾਂ ਤੋੜੀਆਂ ਉਹਨਾਂ ਨੇ, ਡੱਕੇ ਸੀਗੇ, ਸਰੀਰ ਬਣੇ ਸੀ ਫੁੱਲ।
ਇਹ ਤਾਂ ਜਿਵੇਂ ਸਾਬਕਾ ਫੌਜੀ ਸੀ, ਚਲੋ ਸਿਹਤ ਵੀ ਇਹਨਾਂ ਦੀ ਚੰਗੀ ਹੈ, ਜੇ ਕੋਈ ਹੋਰ ਬੰਦਾ ਹੁੰਦਾ ਤੁਹਾਨੂੰ ਲੱਗਦਾ?
ਉਹ ਤਾਂ ਜੀ ਮਾਰ ਹੀ ਦਿੱਤਾ ਹੁੰਦਾ ਜੀ। ਉਹਦਾ ਸਿਰ 'ਚ ਕੁਹਾੜੀ ਮਾਰ ਕੇ ਤਾਂ ਤਗੜਾ ਸੀ ਜਿਹੜਾ ਵੀ ਭੱਜ ਕੇ ਆ ਗਿਆ ਜੀ, ਮੰਨ ਕੇ ਚੱਲੋ। ਉਦੋਂ ਬਾਅਦ ਲੱਤਾਂ ਨਾਲ ਹੀ ਇਹ ਰੋਕੀ ਗਿਆ ਉਹਨਾਂ ਨੂੰ ਵੀ ਮੂਹਰੇ ਕਰੀ ਗਿਆ। ਜੇ ਆਮ ਬੰਦਾ ਹੁੰਦਾ ਤਾਂ ਮਾਰ ਹੀ ਸਕਦਾ ਸੀਗਾ ਜੀ। ਉਹਨਾਂ ਇੱਕ ਕੁਹਾੜੀ ਦੇ ਮੂਹਰੇ ਕੀ ਹੈ ਜੀ, ਤੁਹਾਨੂੰ ਆਪ ਸਿਆਣੇ ਹੋ ਜੀ।
ਕੋਈ ਹੌਸਲਾ ਪਊਗਾ ਗਾਂਹ ਤੋਂ?
ਇੱਕ ਜੀ ਆਪਣਾ ਐਸ ਪੀ ਸਾਹਿਬ ਦਾ ਫੋਨ ਆਇਆ ਆਇਆ ਸੀ ਆਪਣਾ, ਵੀ ਮੈਂ ਵੀਡੀਓ ਵੇਖੀ ਸੀ, ਉਹਦੇ 'ਚ ਬੋਲ ਰਹੇ ਸੀਗੇ ਵੀ ਆਪਣਾ ਵੀ ਫਾਇਰਿੰਗ ਨਹੀਂ ਹੋਈ। ਉਹ ਫਾਇਰਿੰਗ ਦੀ ਵੀਡੀਓ ਪਿੰਡ 'ਚੋਂ ਬਣੀ ਹੋਈ ਜੀ ਸਾਡੇ ਕੋਲੇ ਅੱਜ ਆ ਗਈ। ਵੀ ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਐਸ ਪੀ ਸਾਹਿਬ ਨੂੰ ਵੀ ਆਪਣੇ ਨੂੰ ਵੀ ਉਹ ਵੀਡੀਓ ਉਹਨਾਂ ਨੂੰ ਪਾ ਵੀ ਦਿੱਤੀ, ਵੀ ਦੇਖ ਕੇ ਵੀਡੀਓ ਉਹਨਾਂ 'ਤੇ ਜੀ ਧਾਰਾ ਲਾਈ ਜਾਵੇ, ਜਿਹੜੇ ਕੱਲ੍ਹ ਨੂੰ ਵੀਹ ਦਿਨ ਹੋਏ ਸੀ ਆਏ ਨੂੰ, ਜਾ ਕੇ ਉਹ ਬੰਦੇ ਦੇ ਲੱਤਾਂ ਤੋਂ ਮਾਰ ਵੀ ਸਕਦੇ ਸੀਗੇ ਜੀ। ਹਜੇ ਵੀ ਖਤਰਾ ਹੈ ਜੀ, ਉਹੀ ਗੱਲ ਹੈ ਜੀ। ਇਕੱਲਾ ਬੱਚਾ ਜੀ, ਕੀ ਪਤਾ ਜਿਹੜੇ ਬੰਦੇ ਜੀ ਫਾਇਰ ਕਰਕੇ, ਮੰਨ ਕੇ ਚਲੋ ਪਿੰਡ 'ਚ ਵੀ ਇੰਨਾ ਦਹਿਸ਼ਤ ਹੋ ਰਹੀ ਹੈ, ਛੋਟੇ ਛੋਟੇ ਬੱਚੇ ਵੀ ਬਾਹਰ ਨਹੀਂ ਨਿਕਲ ਰਹੇ, ਬੁੜੀ ਕੋਈ ਉਹ ਸਾਹਮਣੇ ਉਹਨਾਂ ਦੇ ਬਿਆਨ ਦੇਣ ਨੂੰ ਤਿਆਰ ਨਹੀਂ ਹੋ ਰਹੀ ਵੀ ਕੱਲ੍ਹ ਨੂੰ ਸਾਡੇ ਬੱਚਿਆਂ ਵੀ ਉਹਨਾਂ ਨੂੰ ਮਾਰ ਜਾਣ, ਕਿਤੇ ਸਾਡੇ ਘਰ ਦੇ ਨੂੰ ਮਾਰ ਜਾਣ।
ਮਤਲਬ ਨਸ਼ਾ ਤਸਕਰਾਂ ਤੋਂ ਪਿੰਡ 'ਚ ਪੂਰਾ ਡਰ ਬਣਿਆ ਹੋਇਆ।
ਪੂਰਾ ਪੂਰਾ ਡਰ ਦਾ ਮਾਹੌਲ ਬਣਿਆ ਹੋਇਆ ਜੀ। ਕਿਸੇ ਦੀ ਗਵਾਹੀ, ਸੌ ਡੇਢ ਸੌ ਬੰਦਾ ਇਕੱਠਾ ਹੋਊ, ਕਿਸੇ ਦੀ ਐਂ ਹਿੰਮਤ ਨਹੀਂ ਹੋਈ ਜੀ ਫੌਜੀ ਸਾਹਿਬ ਨੂੰ ਛੁਡਾ ਦੇਣਾ।
ਹੂੰ
ਜੇ ਉਹਨਾਂ ਦਾ ਐਡਾ ਵੀ ਦਹਿਸ਼ਤ ਬਣੀ ਹੋਈ ਆ, ਬਾਹਰ ਫਾਇਰ ਕਰਿਆ ਉਹਨਾਂ ਨੇ ਕੱਢ ਕੇ, ਸ਼ਿਫਟ ਗੱਡੀ ਇਹਨਾਂ ਨੇ ਬਰਾਮਦ ਕਰ ਰੱਖੀ ਹੈ, ਉਹਦੇ 'ਚ ਵਿੱਚ ਬੈਠੇ ਉਹ ਬੰਦਾ ਸਾਹਮਣੇ ਕੱਪੜੇ ਪਾ ਕੇ ਪਿਸਤੌਲ ਚਲਾ ਰਿਹਾ। ਅਤੇ ਆਪਣੇ ਐਸ ਪੀ ਸਾਹਿਬ ਕਹਿੰਦੇ ਵੀ ਫਾਇਰਿੰਗ ਨਹੀਂ ਹੋਈ ਜੀ ਉੱਥੇ ਜੀ। ਅਤੇ ਆ ਵੀਡੀਓ ਜਦੋਂ ਭੇਜਤੀ ਜੀ, ਉਹਨੂੰ ਤਾਂ ਕੋਈ ਆਪਾਂ ਉਹ ਨਕਾਰ ਨਹੀਂ ਸਕਦੇ, ਭੇਜ ਦਿੱਤੀ ਜੀ ਅਸੀਂ ਵੀਡੀਓ ਤਾਂ। ਅਤੇ ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਜੀ ਵੀ ਅੱਜ ਬਾਈ ਚਾਂਸ ਉਹ ਸਿੱਧਾ ਮਾਰ ਕੇ ਉਹਨੇ, ਇਕੱਲਾ ਬੱਚਾ ਜੀ, ਇਹ ਹੈ ਨਹੀਂ ਸੀ ਕੁਦਰਤੀ, ਉਹ ਤਾਂ ਜੀ ਬੱਚੇ ਨੂੰ ਮਾਰਦੇ, ਘਰ ਵਾਲੀ ਛੁਡਾਉਣ ਗਈ ਜੀ, ਉਹਦੇ ਮਾਰ ਕੁਹਾੜੀ ਲੈ ਕੇ ਪੈ ਗਏ।
ਹੂੰ ਹੂੰ
ਤਿੰਨ ਤਾਂ ਜੀ ਹੈ ਜੀ ਘਰ ਦੇ ਜੀ ਇਹ।
ਇਹ ਤਾਂ ਜੀ ਦੇਸ਼ ਦੀ ਸੇਵਾ ਕਰ ਰਿਹਾ ਸੀਗਾ, ਘੱਟੋ ਘੱਟ ਸੱਤਰ ਅੱਸੀ ਬੱਚਿਆਂ ਨੂੰ ਇਹ ਟ੍ਰੇਨਿੰਗ ਦੇ ਕੇ ਕੁਛ ਫੌਜੀ ਵੀ ਲੱਗ ਗਏ, ਕੁਛ ਖਿਡਾਰੀ ਵੀ ਬਣ ਰਹੇ ਆ, ਅਤੇ ਉਹਦੇ ਨਾਲ ਅੱਜ ਆਹ ਹਾਲ ਹੋ ਰਿਹਾ ਜੀ। ਕੱਲ੍ਹ ਨੂੰ ਤਾਂ ਫਿਰ ਦੂਸਰੇ ਆਮ ਆਦਮੀ ਨਾਲ ਤਾਂ ਤੁਹਾਨੂੰ ਪਤਾ ਜੀ ਫਿਰ ਕੀ ਹੋਊਗਾ ਜੀ। ਦੇਸ਼ ਦੀ ਰੱਖਿਆ ਕਰਦਾ ਫੌਜੀ ਆਪਣਾ ਸੂਬੇਦਾਰ ਰਹਿ ਕੇ ਆਇਆ ਹੋਵੇ, ਡੇਢ ਸਾਲ ਹੋਇਆ ਜੀ ਸੂਬੇਦਾਰ ਇਹਨੂੰ ਆਪਣਾ ਰਿਟਾਇਰ ਹੋਏ ਨੂੰ। ਇਹਨੇ ਤਾਂ ਸੋਚਿਆ ਵੀ ਆਪਣੇ ਦੇਸ਼ ਨੂੰ ਵੀ ਆਪਣੇ ਪਿੰਡ ਨੂੰ ਤਰੱਕੀ ਕਰੀਏ। ਫਿਰ ਜੀ ਹੋਰ ਇਹ ਉੱਤੇ ਤਾਂ ਕਿ ਹੁਣ ਸਾਰੇ ਸਾਹਮਣੇ ਆ ਜੀ, ਕੋਈ ਕੋਈ ਨਿੰਦਿਆ ਨਹੀਂ, ਕੋਈ ਚੁਗਲੀ ਨਹੀਂ, ਕੋਈ ਸਰਕਾਰ ਆਪਾਂ ਇਹ ਨਹੀਂ ਕਹਿੰਦੇ ਭਗਵੰਤ ਮਾਨ ਵੀ ਇਹ ਬਹੁਤ ਜ਼ੋਰ ਲਾ ਰਿਹਾ, ਉਹਨੂੰ ਉੱਥੇ ਬੈਠੇ ਨੂੰ ਇਹ ਕੀ ਪਤਾ ਜੀ ਵੀ ਵੀ ਪੁਲਿਸ ਵਾਲੇ ਰਲਿਆ ਕੀ ਬੰਦਾ ਕੀ ਕੰਮ ਕਰ ਰਿਹਾ ਜੀ। ਉਹਦਾ ਪਿਓ ਸ਼ਰੇਆਮ ਕਹਿ ਰਿਹਾ ਜੀ ਵੀ ਅਸੀਂ ਐਸ ਐਚ ਓ ਨੂੰ ਵੀਹ ਹਜ਼ਾਰ ਦੇ ਕੇ ਆਏ ਹਾਂ, ਸਾਡਾ ਕੁਛ ਨਹੀਂ ਕਰ ਸਕਦੀ ਪੁਲਿਸ, ਸਾਨੂੰ ਫੜ ਹੀ ਨਹੀਂ ਸਕਦੀ। ਹੋਰ ਦੱਸੋ ਜੀ। ਮੇਨ ਮੇਨ ਕਹੋ ਜੀ, ਇੱਕ ਤਾਂ ਬੰਦੇ ਦੀਆਂ ਲੱਤਾਂ ਤੋੜ ਕੇ ਸ਼ਰੇਆਮ ਪਿੰਡ ਦੇ ਵਿੱਚ ਕਹਿਣਾ ਕੋਈ ਮਾੜੀ ਮੋਟੀ ਮਾਮੂਲੀ ਗੱਲ ਨਹੀਂ।
ਸ਼ਰੇਆਮ ਕਹਿ ਰਹੇ।
ਆਪਾਂ ਇੰਨੇ ਬੰਦੇ ਆ ਜੀ, ਹੁਣ ਸਪੋਜ਼ ਕਰੋ ਆਪਣੇ ਬੰਦੇ ਸੱਟ ਵੱਜੇ ਤਾਂ ਵੀ ਡਰਦੇ ਗੱਲ ਕਰ ਰਹੇ ਹਾਂ ਜੀ ਅਸੀਂ। ਕੱਲ੍ਹ ਨੂੰ ਸਾਨੂੰ ਵੀ ਖਤਰਾ, ਬੱਚੇ ਨੂੰ ਵੀ ਖਤਰਾ ਵੀ ਕਈ ਵਾਰੀ ਇਹਨਾਂ ਦੇ ਵੀ ਆ ਕੇ ਬਾਹਰੋਂ ਆ ਕੇ ਨਸ਼ੇੜੀਆਂ ਦਾ ਕੀ ਹੈ ਜੀ, ਉਹੀ ਗੱਲ ਕਿਸੇ ਨੂੰ ਮਾਰ ਸਕਦੇ ਆ ਜੀ।
ਹਾਂ, ਉਹਨਾਂ ਨੂੰ ਜਦੋਂ ਡਰ ਹੀ ਹੈ ਨਹੀਂ ਕਿਸੇ।
ਡਰ ਹੀ ਹੈ ਨਹੀਂ ਜੀ। ਪਹਿਲਾਂ ਤਿੰਨ ਬੰਦੇ ਦੇ ਕੇ ਗੇੜਾ ਵੀ ਦੇ ਕੇ ਇਹਦੇ ਭਰਾ ਨੇ ਆਖੇ ਨੇ ਜੀ ਵੀ ਮੈਨੂੰ ਬੰਦੇ ਬਾਹਰ ਲੱਗਦੇ ਇਹ ਵੀ ਤੂੰ ਮਾੜਾ ਜਿਹਾ ਕਰ।
ਹੂੰ
ਇਹ ਦਲੇਰ ਸੀ ਵਿਚਾਰਾ, ਇਹਨੇ ਆਖਿਆ ਵੀ ਆਪਣੇ ਨਾਲ ਕਿਹੜਾ ਕੋਈ ਰੰਜਿਸ਼ ਆ ਕਿਸੇ ਨਾਲ। ਜੇ ਤਾਂ ਬਾਈ ਜੀ ਕੋਈ ਰੰਜਿਸ਼ ਹੋਵੇ ਫਿਰ ਤਾਂ ਬੰਦਾ ਕੋਈ ਲਾ ਲਓ ਹੁਣ ਆਪਦਾ ਇਹ ਲਾਇਸੈਂਸ ਵੀ ਬਣਵਾ ਸਕਦਾ ਜੀ, ਸੂਬੇਦਾਰ ਰਿਹਾ ਜੀ। ਫਿਰ ਇਹਦੇ ਇਹ ਹਾਲਾਤ ਹੋਣੇ ਨਹੀਂ ਸੀਗੇ। ਇਹ ਤਾਂ ਆਪਦੇ ਜਾਣੇ ਦੇਸ਼ ਲਈ ਕਰ ਰਹੇ, ਜਿਵੇਂ ਆਪਣਾ ਫੌਜੀ ਬਾਰਡਰ 'ਤੇ ਖੜ੍ਹਾ, ਉਹੀ ਗੱਲ ਵੀ ਅੱਜ ਕੱਲ੍ਹ ਵੀ ਮੌਤ ਦੇ ਮੂਹਰੇ ਹੁੰਦਾ ਵਿਚਾਰਾ। ਉਹਨੇ ਤਾਂ ਇਹਨੇ ਉਹ ਗੱਲ ਉਹ ਸਮਝੀ ਜੋ ਗੱਲ ਤੈਨੂੰ ਪਤਾ ਸੀ ਪਿੰਡ ਦੇ ਵਿੱਚ ਆ ਕੇ ਇਹ ਗੱਲ ਹੋ ਗਈ ਵੀ ਜਿਵੇਂ ਉਹਨਾਂ ਨੇ ਸ਼ਰੇਆਮ ਕੁੱਟ ਕੇ।
ਅੱਛਾ, ਫਿਰ ਚਲੋ ਸਰਕਾਰ ਕਹਿੰਦੀ ਹੈ ਕਿ ਤੁਸੀਂ ਸਾਨੂੰ ਇਤਲਾਹ ਦਿਓ ਜੇ ਪਿੰਡ ਚਿੱਟਾ ਵਿਕਦਾ, ਇਹ ਤਾਂ ਰੋਕ ਰਹੇ ਸੀ, ਕੋਈ ਕੱਲ੍ਹ ਨੂੰ ਹਿੰਮਤ ਕਰੂਗਾ ਕੋਈ ਇਤਲਾਹ ਦੇਣ ਦੀ ਜੀ ਆਹ ਐਂ ਹਾਲਾਤ ਰਹੇ ਤਾਂ?
ਹਾਂਜੀ ਹਾਂਜੀ, ਕੱਲ੍ਹ ਨੂੰ ਤਾਂ ਨਹੀਂ ਦੇ ਸਕਦਾ ਜੀ, ਫਿਰ ਤਾਂ ਹਿੰਮਤ ਡਰਦੇ ਤੁਹਾਨੂੰ ਦੱਸਿਆ ਜੀ, ਕੋਈ ਬਿਆਨ ਦੇਣ ਨੂੰ ਤਿਆਰ ਨਹੀਂ ਹੋਇਆ, ਛੁਡਾਉਣ ਨੂੰ ਤਿਆਰ ਨਹੀਂ ਹੋਇਆ ਜੀ।
ਹੂੰ
ਸਪੋਜ਼ ਕਰੋ ਕੋਈ ਜੇ ਡਰ ਸੀ, ਜੇ ਉਹਨਾਂ ਨੇ ਦਹਿਸ਼ਤ ਪਾਈ ਹੋਈ ਆ ਵੀ ਅਸੀਂ ਮਾਰ ਦਿਆਂਗੇ, ਮਾਰੋਂ ਵੀ ਧਮਕੀਆਂ ਧਮਕੀਆਂ ਆਈਆਂ ਜੀ ਬੰਦੇ ਨੂੰ। ਇੱਕ ਬੰਦਾ ਬੋਲਿਆ ਸੀ ਮਗਰੋਂ ਉਹਨੇ ਫੋਨ 'ਚ ਕੱਲ੍ਹ ਦਿਖਾਤਾ, ਆਪਣੇ ਪੱਤਰਕਾਰ ਆਏ ਸੀਗੇ ਵੀ ਆਹ ਦੇਖੋ ਜੀ ਇਹਨੂੰ ਸੱਤ ਵਜੇ ਆਈ ਆ, ਅੱਠ ਵਜੇ ਆਈ ਹੈ, ਉਹਨਾਂ ਦੀਆਂ ਕਾਲਾਂ ਆਈਆਂ ਵੀ ਤੁਹਾਨੂੰ ਵੀ ਦੇਖਾਂਗੇ, ਵੀ ਤੁਸੀਂ ਬੋਲਦੇ ਹੋ ਤੁਹਾਨੂੰ ਵੀ ਦੇਖਿਆ ਜਾਊਗਾ। ਹੁਣ ਹਜੇ ਤੱਕ ਵੀ ਉਹਨਾਂ ਦੇ ਹੌਸਲੇ ਬੁਲੰਦ ਹੈ ਜੀ ਵੀ ਬੰਦੇ
ਮਤਲਬ ਮਤਲਬ ਜਿਹੜਾ ਇੱਕ ਇੱਕ ਬੰਦਾ ਜਿਹੜਾ ਰੋਕਣ ਵਾਲਾ ਉਹ ਉਹਦੀ ਆਹ ਹਾਲਤ ਹੈ, ਪਿੰਡ ਵਾਲਿਆਂ 'ਚ ਡਰ ਆ, ਜਿਹੜੇ ਵੇਚਦੇ ਆ, ਜਿਹੜੇ ਕੁੱਟ ਗਏ ਆ, ਉਹ ਉਹਨਾਂ ਦੇ ਹੌਸਲੇ ਬੁਲੰਦ ਹੈ।
ਉਹਨਾਂ ਦੇ ਹੌਸਲੇ ਬੁਲੰਦ ਆ। ਉਹਨਾਂ ਨੇ ਜੀ ਵੀਡੀਓ ਫੋਨ ਵੀ ਕਰੇ ਆ ਜੀ ਉਹ ਬੰਦਿਆਂ ਨੂੰ ਜਿਹੜੇ ਨੇ ਮਾੜਾ ਜਿਹਾ ਬੋਲਿਆ ਇੱਕ ਨੇ ਵੀ ਸਾਡਾ ਪਿੰਡ ਬਕਾਊ ਹੋ ਰਿਹਾ ਜੀ ਇਸ ਟਾਈਮ ਨਸ਼ੇ 'ਤੇ ਜਦੋਂ ਲੱਗ ਰਿਹਾ ਜੀ, ਵੀ ਸਪੋਜ਼ ਕਰੋ ਜੀ ਡਰ ਹੋ ਰਿਹਾ ਪਿੰਡ ਹਰੇਕ ਬਾਣੀਆ ਬਕਾਲ ਧੀ ਭੈਣ ਹਰੇਕ। ਅੱਜ ਤਾਂ ਇਹ ਲੱਤਾਂ ਤੋੜੀਆਂ, ਕੱਲ੍ਹ ਨੂੰ ਧੀ ਭੈਣਾਂ ਦੀਆਂ ਇੱਜ਼ਤਾਂ ਨੂੰ ਪੈ ਸਕਦੇ ਆ ਜੀ ਇਹ। ਕੋਈ ਵੀ ਆਪਾਂ ਹਰੇਕ ਬੰਦਾ ਕਿਤੇ ਲਾ ਲਓ ਜੀ, ਕੋਈ ਇੱਕ ਬੰਦਾ ਚਾਰ ਲੰਗਾੜੇ ਪਿਸਤੌਲ ਲੈ ਕੇ ਆ ਗਿਆ, ਬੰਦਾ ਕਰੂਗਾ ਕੀ?
ਬਿਲਕੁਲ ਇਹ ਸਹੀ।
ਕੁਛ ਵੀ ਨਹੀਂ ਕਰ ਸਕਦਾ ਜੀ। ਆਪਾਂ ਹੁਣ ਆਪਾਂ ਆਮ ਸਧਾਰਨ ਬੰਦੇ ਆ ਜੀ, ਖੇ ਖੇਤੀ ਕਰਨ ਵਾਲੇ ਆ,
ਹੂੰ ਬਿਲਕੁਲ ਇਹ ਤਾਂ ਹੈਗਾ ਹੀ ਜੀ।
ਜ਼ਿਮੀਂਦਾਰ ਖੇਤੀ ਕਰਨ ਵਾਲੇ ਆ ਜੀ, ਉਹੀ ਗੱਲ।
ਤੁਹਾਡਾ ਭਾਈ ਹੈ ਜੀ?
ਹਾਂਜੀ, ਮੇਰਾ ਭਾਈ ਹੈ।
ਇਹਦਾ ਸਗਾ ਭਾਈ
ਛੋਟਾ ਭਾਈ ਹੈ ਤੁਹਾਡਾ।
ਹਾਂ, ਮੇਰਾ ਛੋਟਾ ਜੀ।
ਆਹ
ਹਾਂਜੀ, ਹਾਂ, ਆਹ ਦੇਖ ਲਓ ਜੀ।
ਮੈਂ ਹਾਂ ਮੈਂ ਤੇ ਬਾਅਦ ਸ਼ਾਟ ਲਾਉਂਗਾ ਕਿਉਂਕਿ ਵਿੱਚ ਨਾ ਬਲਰ ਕਰਕੇ ਲਾਉਣੀ ਪੈ ਜਾਂਦੀ, ਚਲਾ ਨਹੀਂ ਸਕਦੇ।
ਹਾਂ ਹਾਂਜੀ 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 ਮੈਂ ਤਾਂ ਛੋਟਾ ਮੇਰਾ ਭਰਾ ਇਹ, ਅਸੀਂ ਚਾਰ ਭੈਣ ਭਰਾ ਸੀ, ਇੱਕ ਸਾਡਾ ਭਾਈ ਪਹਿਲਾਂ ਤੋਂ ਮਰ ਚੁੱਕਿਆ, ਠੀਕ ਹੈ, ਅਸੀਂ ਤਿੰਨ ਭਾਈ ਰਹਿ ਗਏ। ਇਹ ਕਰਦਾ ਸੀ ਦੇਸ਼ ਦੀ ਸੇਵਾ ਕਰੀ ਸੀ ਇਹਨੇ, ਅਤੇ ਉਦੋਂ ਬਾਅਦ ਦੇਸ਼ ਦੀ ਸੇਵਾ ਕਰਕੇ ਹੁਣ ਇਹ ਪਿੰਡ ਦੀ ਮੁੰਡਿਆਂ ਨੂੰ ਖਿਡਾਉਂਦਾ ਸੀ, ਕਬੱਡੀ ਗਰਾਊਂਡਾਂ 'ਚ ਲਿਜਾਂਦਾ ਸੀਗਾ। ਅਤੇ ਉਦੋਂ ਬਾਅਦ ਇਹਨੇ ਚਿੱਟਿਆਂ ਨੂੰ ਰੋਕਦਾ ਸੀਗਾ, ਕਮੇਟੀ ਬਣੀ ਸੀਗੀ। ਉਦੋਂ ਬਾਅਦ ਕਮੇਟੀਆਂ ਜਦੋਂ ਟੁੱਟ ਗਈਆਂ, ਇਹਨਾਂ ਨੇ ਰੰਜੀ ਰੱਖੀ, ਡੂਢ ਸਾਲ ਹੋ ਗਿਆ। ਅਤੇ ਉਹ ਰੰਜੀ ਜੀ ਇਹਨਾਂ ਨੇ ਇਕੱਤੀ ਤਰੀਕ ਨੂੰ ਸਵਾ ਸੱਤ ਵਜੇ ਇਹਦੀਆਂ ਲੱਤਾਂ ਤੋੜਤੀਆਂ। ਹਾਂ, ਬਾਹਰ ਗਿਆ ਕੇ ਪਹਿਲਾਂ ਜੀ ਗੱਡੀ ਉਹ ਮਾਰੀ ਹੈਗੀ, ਗੱਡੀ ਮਾਰ ਕੇ ਅਤੇ ਮਗਰੋਂ ਭੱਜਣ ਨਹੀਂ ਦਿੱਤਾ, ਬਾਹਰ ਗਿਆ ਕੇ ਸਿੱਟੀ ਲਿਆ।
ਪਿੰਡ ਪਿੰਡ 'ਚ ਕਿੰਨਾ ਕੁ ਨਸ਼ਾ?
ਪਿੰਡ 'ਚ ਜੀ ਬਹੁਤ ਨਸ਼ਾ ਜੀ, ਬਹੁਤ ਹੋਇਆ ਪਿਆ ਜੀ।
ਹੂੰ
ਹਰੇਕ ਗਲੀ ਗਲੀ 'ਚ ਜੀ ਮੁੰਡੇ ਨਸ਼ੇ ਕਰ ਰਹੇ ਆ ਜੀ, ਬਹੁਤ ਨਸ਼ਾ ਵੱਧ ਰਿਹਾ ਜੀ।
ਹੂੰ
ਅੱਜ ਕੱਲ੍ਹ ਆਪਾਂ ਕਾਲਜਾਂ 'ਚ ਵੀ ਦੇਖਦੇ ਹਾਂ ਜੀ, ਕਿੰਨਾ ਨਸ਼ਾ ਕਰ ਰਹੇ ਆ ਜੀ, ਕੁਛ ਕੋਈ ਖਾ ਰਿਹਾ ਜੀ, ਮੈਡੀਕਲ ਨਸ਼ਾ ਬਹੁਤ ਵੱਧ ਰਿਹਾ ਜੀ।
ਹੂੰ ਹੂੰ ਵੀ ਨਸ਼ਾ ਬਹੁਤ ਵੱਡੇ ਪੱਧਰ ਤੇ ਹੈ।
ਹਾਂਜੀ ਜੀ, ਬਹੁਤ ਬਹੁਤ ਵੱਡੇ ਪੱਧਰ 'ਤੇ ਆ ਸਰ।
ਠੀਕ ਹੈ। ਮਤਲਬ ਮਤਲਬ ਜਿਵੇਂ ਇਹ ਕਹਿੰਦੇ ਆ ਵੀ ਨਸ਼ਾ ਪਿੰਡ 'ਚ ਹੈ, ਵਾਕਈ ਹੈ?
ਬਹੁਤ ਜੀ, ਬਹੁਤ ਨਸ਼ਾ ਜੀ। ਇਨਸਾਫ ਕਿੱਥੇ ਮਿਲੂਗਾ ਜੀ? ਅਸੀਂ ਜਦੋਂ ਕੱਲ੍ਹ ਐਸ ਐਸ ਪੀ ਸਾਹਿਬ ਦੀ ਵੀਡੀਓ ਦੇਖੀ ਹੈ, ਉਹਨਾਂ ਨੇ ਸਪਸ਼ਟ ਕਹਿ ਚੁੱਕੇ ਨੇ ਕਿ ਉਹਨਾਂ ਕੋਲ ਰਿਵਾਲਵਰ ਨਹੀਂ ਸੀਗਾ ਜੀ। ਅਸੀਂ ਵੀਡੀਓ ਪੇਸ਼ ਕਰ ਰਹੇ ਹਾਂ ਜੀ। ਹੁਣ ਦੇਖੋ ਅੱਗੇ ਪੁਲਿਸ ਕੀ ਐਕਸ਼ਨ ਲੈਂਦੀ ਹੈ ਜੀ, ਕੋਈ ਉਹਨਾਂ 'ਤੇ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ ਜੀ। ਅਗਰ ਅਸੀਂ ਇਹ ਕਹਿ ਰਹੇ ਹਾਂ ਜੀ, ਜੇ ਇਸ ਇਸ ਕੇਸ 'ਤੇ ਕਾਰਵਾਈ ਨਾ ਹੋਈ ਜੀ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਕੇਸ 'ਤੇ ਕਾਰਵਾਈ ਹੋ ਹੀ ਨਹੀਂ ਸਕਦੀ ਜੀ।
ਫਿਰ ਕਿਸੇ ਨੂੰ ਨਸ਼ਾ ਰੋਕਣਾ ਵੀ ਨਹੀਂ।
ਹਾਂ, ਨਹੀਂ ਰੁਕ ਨਸ਼ਾ ਨਹੀਂ ਰੁਕ ਸਕਦਾ ਜੀ। ਜੇ ਹੁਣ ਨਾ ਰੁਕਿਆ, ਫਿਰ ਕਦੇ ਨਹੀਂ ਰੁਕ ਸਕਦਾ ਜੀ।
ਤੁਸੀਂ
ਮੈਂ ਘਰ ਵਾਲੀ ਹਾਂ ਜੀ। ਹਾਂਜੀ, ਮੈਨੂੰ ਚੀਕਾਂ ਸੁਣੀਆਂ ਜੀ, ਇੱਕੋ ਹੀ ਚੀਕ ਸੁਣੀ, ਗੁਰਦੁਆਰੇ ਵੀ ਪੜ੍ਹੀ ਜਾਂਦੇ ਸੀ ਰਹਿਰਾਸ ਸੀ, ਤੇ ਜਦੋਂ ਮੈਨੂੰ ਚੀਕ ਸੁਣੀ ਤੇ ਮੈਂ ਭੱਜ ਕੇ ਆਈ ਤੇ ਮੈਂ ਬਹੁਤ ਰੌਲਾ ਪਾਇਆ, ਸਾਰੇ ਤਮਾਸ਼ੇ ਦੇਖਦੇ ਸੀਗੇ ਸਾਰੇ ਘਰਾਂ ਦੇ ਬਾਹਰ। ਮੈਂ ਬਹੁਤ ਕਲਾਈ ਵੀ ਛੁਡਾ ਦਿਓ, ਮਾਰੀ ਜਾਂਦੇ ਨੇ, ਤੇ ਕਿਸੇ ਨੇ ਮੇਰੀ ਇੱਕ ਨਹੀਂ ਸੁਣੀ ਹੈਗੀ। ਇੱਕ ਇੱਕ ਭਾਈ ਆਇਆ, ਉਹਨੇ ਛੁਡਾਇਆ, ਛੁਡਾਉਣ ਲੱਗ ਗਿਆ ਤੇ ਮੈਂ ਜਦੋਂ ਬੋਲੀ ਗਈ, ਮੈਂ ਹਟੀ ਨਾ, ਤੇ ਉਹ ਬਾਈ ਕਹਿੰਦਾ ਭਾਈ ਤੂੰ ਪਾਸੇ ਹੋ ਜਾ। ਉਹ ਮੁੰਡਾ ਮੇਰੇ ਬੰਨੀ ਕਹਾੜੀ ਲੈ ਕੇ ਪੈ ਗਿਆ ਵੀ ਕੁੜਤੇ ਪਜਾਮੇ ਵਾਲਾ ਮੂਹਰੇ ਇੱਕ ਮੁੰਡਾ ਜੀ ਉਹ। ਤੇ ਜਦੋਂ ਉਹ ਕਹਿੰਦਾ ਭਾਈ ਤੈਨੂੰ ਮਾਰ ਦੇਣਗੇ, ਕਹਿੰਦਾ ਤੂੰ ਪਾਸੇ ਹੋ ਜਾ ਕਹਿੰਦਾ, ਤੇ ਕਹਿੰਦਾ ਇਹਨਾਂ ਦਾ ਨਸ਼ੇੜੀਆਂ ਦਾ ਕਿਹੜਾ ਕਦੇ ਬਣਾ ਹੁੰਦਾ, ਕਹਿੰਦਾ ਇਹ ਇੱਜ਼ਤਾਂ ਨੂੰ ਵੀ ਪੈਂਦੇ ਨੇ ਤੇ ਤੈਨੂੰ ਮਾਰ ਦੇਣਗੇ, ਕਹਿੰਦਾ ਇੱਕ ਤਾਂ ਹੁਣ ਆਪਣੇ ਲੱਤਾਂ ਤੋੜੀਆਂ ਹੀ ਪਈਆਂ ਨੇ, ਤੇ ਜੇ ਤੈਨੂੰ ਮਾਰਤਾ ਕਹਿੰਦਾ ਭਾਈ ਤੁਹਾਡਾ ਘਰ ਜਮਾ ਪੱਟਿਆ ਜਾਊਗਾ।
ਹੂੰ ਹੂੰ
ਮੇਰਾ ਬੱਚਾ ਹੈ ਹੀ ਨਹੀਂ ਸੀਗਾ ਜੀ, ਇਹਨੂੰ ਕਿਹੜਾ ਛੱਡਦੇ ਜੀ, ਅੱਧੇ ਕੁ ਘੰਟੇ ਦੀ ਵਿੱਥੀ ਪੈ ਗਈ ਜੀ ਇਹਨਾਂ ਦੀ। ਤੇ ਮੈਂ ਬਹੁਤ ਕਲਾਈ, ਸਾਡੇ ਘਰਾਂ ਨੇ ਦੇਖ ਕੇ ਬਾਹਰ ਡਾਲੇ, ਅੱਧੇ ਬਾਹਰ ਅੱਗੇ ਖੜੇ ਆ, ਅੱਧੇ ਤਮਾਸ਼ਾ ਦੇਖੀ ਜਾਂਦੇ ਨੇ, ਕੋਈ ਨਹੀਂ ਆਇਆ ਜੀ।
ਮਤਲਬ ਨਸ਼ਾ ਰੋਕਣ ਦੀ ਆਹ ਸਜ਼ਾ ਮਿਲੀ ਹੈ
ਹਾਂਜੀ, ਆ ਮਿਲੀ ਹੈ ਜੀ।
ਤੁਹਾਨੂੰ? ਆ ਕੇ ਦੱਸਦੇ ਹੋਣਗੇ ਜਦੋਂ ਵੀ ਆ ਨਸ਼ਾ ਰੋਕ ਰਿਹਾ ਮੈਂ, ਮਤਲਬ ਤੁਹਾਡੇ ਮਨ 'ਚ ਪਹਿਲਾਂ ਵੀ ਡਰ ਹੁੰਦਾ ਹੋਊਗਾ।
ਪਹਿਲਾਂ ਸਾਨੂੰ ਐਂ ਡਰ ਸੀ ਵੀ ਸਾਰੇ ਹੁਣ ਕਮੇਟੀ ਬਣ ਗਈ ਸਰ, ਵੀ ਕਮੇਟੀ ਬਣ ਗਈ, ਕਮੇਟੀਆਂ ਵਾਲੇ ਪਿੱਛੇ ਹਟ ਜਾਣਗੇ, ਤੈਨੂੰ ਮੂਹਰੇ ਕਰ ਦੇਣਗੇ, ਵੀ ਕਿਸੇ ਦਿਨ ਨੂੰ ਆਪਣਾ ਇਹੋ ਜਿਹਾ ਟਾਈਮ ਆਊਗਾ ਵੀ ਤੇਰੇ ਸੱਟ ਫਿੱਟ ਕਰਨਗੇ।
ਹੂੰ ਹੂੰ ਇਹ ਡਰ ਮਨ 'ਚ ਤੁਹਾਡੇ ਸੀਗਾ?
ਮਨ 'ਚ ਹੈਗਾ ਸੀਗਾ ਜੀ ਇਹ ਮੇਰੇ ਡਰ, ਤੇ ਉਹ ਡਰ ਅੱਜ ਆ ਗਿਆ ਜੀ। ਪਹਿਲਾਂ ਵੀ ਇੱਕ ਮੁੰਡਾ ਸਾਡੇ ਵੀ ਸੰਨ 'ਚ ਕੋਠੀ ਹੈ ਜੀ, ਉਹ ਮੁੰਡਾ ਵੀ ਨਾਲੇ ਵੇਚਦਾ ਤੇ ਨਾਲੇ ਖਾਂਦਾ ਸੀਗਾ ਜੀ। ਉਹ ਵੀ ਇਹਦੇ ਮਗਰ ਵੀ ਕਿਰਪਾਨ ਲੈ ਕੇ ਪੈ ਗਿਆ ਸੀ, ਉਦੋਂ ਵੀ ਇਹਨੇ ਜਾਨ ਬਹੁਤ ਮਸਾਂ ਬਚਾਈ ਸੀ ਆਪਦੀ, ਗੁਰਦੁਆਰੇ 'ਚ ਵੜ ਗਿਆ ਸੀਗਾ। ਜਾਨ ਤਾਂ ਹੁਣ ਵੀ ਆਦੀ ਬਹੁਤ ਬਚਾਈ ਸੀਗੀ, ਪਰ ਤਿੰਨ ਮੂਹਰੇ ਸਰ ਕੋਈ ਬਾਹਰ ਨਹੀਂ ਚੱਲਦੇ। ਹਾਂ, ਜੇ ਕੋਈ ਪਿੰਡ ਵੀ ਇਹਦੇ ਮਗਰ ਲੱਗ ਜਾਂਦਾ, ਦੋ ਚਾਰ ਬੰਦੇ ਵੀ ਨਾਲ ਲੱਗ ਜਾਂਦੇ, ਫੇਰ ਵੀ ਆਦੀ ਜਾਨ ਇਹਦੀ ਬਚ ਸਕਦੀ ਸੀਗੀ। ਅਸੀਂ ਤਾਂ ਐਂ ਸ਼ੁਕਰ ਕਰਦੇ ਵੀ ਲੱਤਾਂ ਤੇ ਉਹ ਕਰ ਗਏ, ਜੇ ਸਿਰ 'ਚ ਵੀ ਵੱਜ ਸਕਦੀ ਜਾਨ ਬਚਦੀ ਨਹੀਂ ਸੀਗੀ। ਹਾਂ।
ਮੇਰਾ ਘਰ ਤਾਂ ਮਿੰਟ ਵਿੱਚ ਦੀ ਪੱਟਿਆ ਗਿਆ ਸੀਗਾ ਸੇਵਾ ਕਰਦੇ ਕਰਦੇ।
ਕੋਈ ਲੱਗਦਾ ਜਿਵੇਂ ਭਗਵੰਤ ਮਾਨ ਕਹਿੰਦੇ ਸੀ ਨਸ਼ਾ ਖਤਮ ਹੋ ਗਿਆ, ਡ- ਲੱਗਦਾ ਡਰ ਹੈ ਨਸ਼ੇ ਵਾਲਿਆਂ ਦੇ?
ਨਹੀਂ ਜੀ, ਨਹੀਂ ਖਤਮ ਹੋਇਆ ਜੀ।
ਗੱਲਾਂ ਹੀ ਹੈ ਸਰਕਾਰ ਦੀਆਂ।
ਸਰਕਾਰ ਦੀਆਂ ਗੱਲਾਂ ਜੀ।
ਉਹ ਕਹਿੰਦੇ ਨਸ਼ਾ ਦੱਸੋ ਕਿੱਥੇ ਵਿਕਦਾ, ਤੁਹਾਡੇ ਪਤੀ ਤਾਂ ਦੱਸਦੇ ਰਹੇ ਆ, ਰੋਕਦੇ ਵੀ ਰਹੇ ਆ।
ਨਹੀਂ, ਸ- ਨਸ਼ਾ ਸ਼ਰੇਆਮ ਵਿਕਦਾ ਤੇ ਨਸ਼ਾ ਵੇਚ ਵੇਚ ਕੇ ਐਡੇ ਨੇ ਕੋਠੀਆਂ ਪਾ ਰਹੇ ਨੇ, ਇਹਨਾਂ ਦੇ ਘਰ ਤਾਂ ਢਵਾਏ ਨਹੀਂ ਹੈਗੇ। ਐਡੇ ਨੇ ਕੋਠੀਆਂ ਪਾਈ ਜਾਂਦੇ ਨੇ, ਏਸੀ ਲੱਗੇ ਨੇ, ਦੋ ਦੋ ਏਸੀ ਲੱਗੇ ਨੇ, ਪਸ਼ੂਆਂ ਤੇ ਵੀ ਏਸੀ ਲੱਗੇ ਨੇ। ਉਹਨਾਂ ਦੇ ਘਰ ਕਿੱਧਰ ਗਏ ਫਿਰ? ਹੁਣ ਤਾਂ ਸਰਕਾਰਾਂ ਢਵਾਈ ਜਾਂਦੀਆਂ ਨੇ, ਉਹਨਾਂ ਦੇ ਘਰ ਫਿਰ ਕਿਉਂ ਨਹੀਂ ਢਵਾਏ ਹੈਗੇ?
ਤਾਂ ਜਿੱਥੇ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਨਸ਼ਾ ਤਸਕਰਾਂ ਬਾਰੇ ਸਾਨੂੰ ਜਾਣਕਾਰੀ ਦਿਓ, ਸਾਡਾ ਸਾਥ ਦਿਓ, ਸਹਿਯੋਗ ਦਿਓ, ਆਪਾਂ ਰਲ ਕੇ ਨਸ਼ਾ ਰੋਕੀਏ, ਤੇ ਜਦ ਕੋਈ ਬੰਦਾ ਨਸ਼ੇ ਵਾਲਿਆਂ ਨੂੰ ਰੋਕਦਾ, ਸਹਿਯੋਗ ਦਿੰਦਾ ਹੈ, ਤਾਂ ਉਹਦੀ ਹਾਲਤ ਇਹ ਹੁੰਦੀ ਹੈ। ਸਰਕਾਰਾਂ ਜਾਂ ਪੁਲਿਸ ਇਹ ਗੱਲ ਤਾਂ ਕਹਿ ਦਿੰਦੀਆਂ ਕਿ ਤੁਸੀਂ ਸਹਿ- ਲੋਕ ਸਾਥ ਨਹੀਂ ਦਿੰਦੇ। ਜਿੱਥੇ ਲੋਕ ਸਾਥ ਦਿੰਦੇ ਆ, ਉੱਥੇ ਪੁਲਿਸ ਕਿੰਨਾ ਕੁ ਸਾਥ ਦਿੰਦੀ ਹੈ? ਉਹਨਾਂ ਦੀ ਪ੍ਰੋਟੈਕਸ਼ਨ ਲਈ ਕੀ ਹੈ? ਉਹਨਾਂ ਦੀ ਉਹਨਾਂ ਦੇ ਪਰਿਵਾਰ, ਜਿਵੇਂ ਕਹਿੰਦੇ ਆ ਕਿ ਸਾਡੇ ਤਾਂ ਪਰਿਵਾਰ ਦੇ ਵਿੱਚ ਇਹੀ ਸੀ, ਇੱਕ ਬੱਚਾ ਇਹਨਾਂ ਦੇ, ਜੇ ਇਹਨਾਂ ਨੂੰ ਕੁਝ ਹੋ ਜਾਂਦਾ ਸਾਡੇ ਰਹਿੰਦਾ ਕੀ? ਤਾਂ ਇਸੇ ਡਰ ਤੋਂ ਜਿਹੜੇ ਲੋਕ ਆ ਉਹ ਚੀਜ਼ਾਂ ਵਾਲੇ ਪਾਸੇ ਨਹੀਂ ਆਉਂਦੇ। ਇਸੇ ਕਰ ਤੋਂ ਲੋਕ ਪਾਸਾ ਵੱਟਦੇ ਨੇ ਕਿ ਆ ਇਹ ਇਹ ਧਾਰਨਾ ਸੈੱਟ ਕਰਦੇ ਨੇ ਉਹ ਲੋਕ। ਜੇ ਉਹਨਾਂ ਲੋਕਾਂ ਦੇ ਮਨ 'ਚ ਖੌਫ ਹੋਵੇ ਤਾਂ ਬੰਦੇ ਨੂੰ ਹੱਥ ਕਿਵੇਂ ਪੈ ਜਾਵੇ। ਤਾਂ ਭਗਵੰਤ ਸਿੰਘ ਮਾਨ ਦੀ ਜਿਹੜੀ ਨਸ਼ਾ ਵਿਰੁੱਧ ਮੁਹਿੰਮ ਸੀ, ਉਹਦੀ ਫੂਕ ਨਿਕਲ ਗਈ ਹੈ ਇਸ ਬਖਤੌਰ ਅ, ਭਾਈ ਬਖਤੌਰ ਸਿੰਘ ਦੇ ਵਿੱਚ, ਬਠਿੰਡਾ ਜ਼ਿਲ੍ਹਾ ਦੇ ਪਿੰਡ ਦੇ ਵਿੱਚ, ਜਿੱਥੇ ਇੱਕ ਨਸ਼ਾ ਰੋਕਣ ਵਾਲੇ ਨੂੰ ਆਹ ਸਿਲਾ ਭੁਗਤਣਾ ਪਿਆ। ਇੱਕ ਸਾਬਕਾ ਫੌਜੀ, ਪਹਿਲਾਂ ਦੇਸ਼ ਦੀ ਸੇਵਾ ਕੀਤੀ, ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਮੰਜੇ ਤੇ ਪਿਆ। ਹੁਣ ਕਦੋਂ ਇਹ ਠੀਕ ਹੋ ਕੇ ਸਿਹਤਯਾਬ ਹੋ ਕੇ ਆਪਣੇ ਘਰੇ ਜਾਵੇਗਾ, ਇਹ ਤਾਂ ਡਾਕਟਰ ਦੱਸਣਗੇ। ਪਰ ਇੱਕ ਵਾਰ ਤਾਂ ਉਹਦੀ ਜ਼ਿੰਦਗੀ ਰੋਕ ਦਿੱਤੀ। ਜਿਸ ਤਰੀਕੇ ਨਾਲ ਉਹ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦਾ ਸੀ, ਜਿਸ ਤਰੀਕੇ ਨਾਲ ਪਿੰਡ ਬਾਰੇ ਸੋਚਦਾ ਸੀ, ਆਪਦੇ ਕੰਮ ਧੰਦਿਆਂ ਬਾਰੇ ਸੋਚਦਾ ਸੀ, ਉਹ ਸਭ ਕੁਝ ਰੋਕ ਦਿੱਤਾ ਹੈ। ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਇਹਦੀ ਜ਼ਿੰਮੇਵਾਰੀ ਕਿਹਦੀ ਤੈਅ ਹੋਵੇਗੀ? ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦੱਸਣਾ ਚਾਹੀਦਾ ਤੇ ਉਹਨਾਂ ਨੂੰ ਜਿਹੜੀਆਂ ਗੱਲਾਂ ਸਿਰਫ ਸੋਸ਼ਲ ਮੀਡੀਆ ਤੇ ਪੋਸਟਰ ਲਗਾ ਕੇ ਨਹੀਂ ਕਰਨੀਆਂ ਚਾਹੀਦੀਆਂ, ਜ਼ਮੀਨ ਤੇ ਆ ਕੇ ਅਜਿਹੇ ਲੋਕਾਂ ਦੇ ਪਿੱਛੇ ਖੜ ਕੇ ਕਰਨੀਆਂ ਚਾਹੀਦੀਆਂ ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ ਕਿ ਵਾਕਈ ਸਾਡੇ ਨਾਲ ਕੋਈ ਖੜਾ ਹੈ। ਤੇ ਜੇਕਰ ਇਸ ਤਰੀਕੇ ਨਾਲ ਲੋਕਾਂ ਨੂੰ ਕੱਲਮ ਕੱਲੇ ਛੱਡਣਾ, ਫਿਰ ਇਹ ਆਸ ਕਰਨੀ ਵੀ ਗਲਤ ਹੈ ਕਿ ਲੋਕ ਸਾਥ ਦੇਣ। ਲੋਕ ਸਾਥ ਤਾਂ ਹੀ ਦਿੰਦੇ ਹੁੰਦੇ ਆ ਜੇ ਲੋਕਾਂ ਦੇ ਨਾਲ ਕੋਈ ਖੜੇ। ਜਦ ਲੋਕਾਂ ਦੇ ਨਾਲ ਨਹੀਂ ਖੜੋਗੇ, ਲੋਕਾਂ ਦਾ ਆਹ ਹਾਲਤ ਹੋਵੇਗਾ। ਪਰਿਵਾਰ ਦਾ ਜਿਹੜਾ ਮੂੰਹ ਦੂਜੇ ਪਾਸੇ ਹੋ ਜਾਂਦਾ ਹੈ ਜਦੋਂ ਪਰਿਵਾਰ ਦੇ ਇੱਕ ਜੀ ਦਾ ਕੋਈ ਇਸ ਤਰੀਕੇ ਦਾ ਨੁਕਸਾਨ ਹੁੰਦਾ, ਤਾਂ ਫਿਰ ਉਹ ਪਰਿਵਾਰ ਉਹ ਪਰਿਵਾਰ ਛੱਡੋ, ਪਿੰਡ 'ਚ ਕੋਈ ਪਰਿਵਾਰ ਵੀ ਜਿਹੜਾ ਉਹ ਨੱਕ ਨਹੀਂ ਕਰਦਾ ਇਹਨਾਂ ਗੱਲਾਂ ਵੱਲ ਨੂੰ। ਸੋ ਇਹ ਰਿਪੋਰਟ ਸੀ ਬਾਈ ਰਣਵੀਰ ਸਿੰਘ, ਸਾਬਕਾ ਫੌਜੀ ਨੇ, ਉਹ ਇਸ ਵਕਤ ਜੇਰੇ ਇਲਾਜ ਨੇ ਬਠਿੰਡਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ, ਜਿੱਥੇ ਅ, ਹਜੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਇਲਾਜ ਹੋਣਾ ਹੈ। ਹੁਣ ਜੇ ਸਰਕਾਰ ਚਾਹੁੰਦੀ ਹੈ ਕਿ ਇਹੋ ਜਿਹੇ ਬੰਦਿਆਂ ਨਾਲ ਖੜਨਾ ਹੈ, ਅੱਗੇ ਤੋਂ ਉਹਨਾਂ ਨੂੰ ਸਬਕ ਸਿਖਾਉਣਾ, ਤਾਂ ਖੜ ਸਕਦੀ ਹੈ, ਨਹੀਂ ਫਿਰ ਰਣਵੀਰ ਸਿੰਘ ਵਰਗੇ ਹੋਰ ਜਿਹੜੇ ਲੋਕ ਲੜ ਰਹੇ ਆ ਉਹਨਾਂ ਨੂੰ ਪਿੱਛੇ ਹਟਣ ਲਈ ਵੀ ਮਜਬੂਰ ਹੋਣਾ ਪੈ ਸਕਦਾ ਹੈ।